ਪੰਜਾਬੀ ਦੇਖ ਲਓ ਇੰਨੇ ਕੁ ਜ਼ਿਆਦਾ ਹੈ। ਸ਼ੁਰੂ ਕੀਤਾ ਕੰਮ ਅਸੀਂ ਵਲੌਗ ਬਣਾਉਣਾ, ਜਿਉਂ ਹੀ ਘਰ ਤੋਂ ਬਾਹਰ ਨਿਕਲਿਆ ਸਾਨੂੰ ਪੰਜਾਬੀ ਦੇ ਪੰਜਾਬੀ ਟੱਕਰਨੇ ਸ਼ੁਰੂ ਹੋ ਗਏ। ਇੰਨੇ ਜ਼ਿਆਦਾ ਪੰਜਾਬੀ ਹੈ ਇੱਥੇ ਇਹ ਸਾਰੇ ਏਰੀਏ ਦੇ ਵਿੱਚ। ਤੇ ਬਾਕੀ ਨਾਲ ਅੱਜ ਮੇਲਾ ਗੇਲਾ ਪੰਜਾਬੀਆਂ ਨਾਲ ਵੀ ਚੱਲਦਾ ਰਹਿਣਾ ਸਾਰਿਆਂ ਨਾਲ। ਤੇ ਇਸ ਤੋਂ ਇਲਾਵਾ ਜਿਹੜਾ ਹੈਗਾ ਤੁਹਾਨੂੰ ਨਾਲ ਨਾਲ ਦਿਖਾਉਂਦਾ ਵੀ ਰਹਿਣਾ ਜਿਹੜਾ ਇੱਥੇ ਦਾ ਪੰਜਾਬ ਆ ਉਹ ਕਿਵੇਂ ਦਾ ਹੈ। ਆ ਪੰਜਾਬੀ ਸੂਟ। ਖੁਸ਼ੀ ਨਾ ਮੈਨੂੰ ਪਹਿਲਾਂ ਕਰਦੇ ਹੁੰਦੇ ਸੀ, ਕਹਿੰਦੇ ਮੈਂ ਕਹਿੰਦੇ ਜਦੋਂ ਉਹ ਖੋਲਣੀ ਆਪਣਾ ਨਾ ਸਟੋਰ ਖੋਲਣਾ, ਖੁਸ਼ੀ ਕਹਿੰਦੀ ਸੀ ਵੀ ਮੈਂ ਇੰਗਲੈਂਡ ਜਾ ਕੇ ਇੰਗਲੈਂਡ ਕੰਮ ਕਰ ਲੂੰਗੀ ਵੀ ਇਹਦਾ ਬੁਟੀਕ ਦਾ।
ਹੂੰ ਹਾਂ ਹਾਂ।
ਤੇ ਆ ਮੈਂ ਕਿਹਾ ਇੱਥੇ ਤਾਂ ਬੁਟੀਕ ਵਾਲੇ ਵਿੱਚ ਵੱਜਦੇ ਫਿਰਦੇ ਆ।
ਹਾਂਜੀ, ਤੁਸੀਂ ਹਜੇ ਅੱਗੇ ਹੋਰ ਦੇਖਿਓ, ਤੁਹਾਨੂੰ ਇੰਨੀ ਵੈਰਾਈਟੀ, ਜਿਹੜਾ ਤੁਸੀਂ ਸਟਾਈਲ ਕਹੋਗੇ ਤੁਹਾਨੂੰ ਸਭ ਕੁਝ ਮਿਲੂਗਾ।
ਹਾਂ ਖੁਸ਼ੀ, ਜਿਹੜੇ ਹਿਸਾਬ ਨਾਲ ਤੁਹਾਡੀ ਫੈਨ ਫੋਲੋਇੰਗ ਆ, ਮੈਨੂੰ ਲੱਗਦਾ ਸੂਟ ਬਹੁਤ ਵਿਕਣੇ ਆ ਤੁਹਾਡੇ ਬੁਟੀਕ ਤੋਂ ਇੱਥੇ। ਇਹ ਆ ਗਏ ਜੀ ਸਾਡੇ ਮਾਮੇ ਜੀ, ਤੁਹਾਨੂੰ ਇੰਟਰੋਡਿਊਸ ਕਰਾ ਦੀ ਬਾਕੀ ਨੇ। ਸਤਿ ਸ਼੍ਰੀ ਅਕਾਲ ਮਾਮੀ ਜੀ, ਸਾਰਿਆਂ ਵੱਲੋਂ ਤੁਹਾਨੂੰ ਸਤਿ ਸ਼੍ਰੀ ਅਕਾਲ। ਤੇ ਮੈਨੂੰ ਪਿਛਲੇ ਵਲੌਗ 'ਚ ਕਿਹਾ ਸੀ, ਕਹਿੰਦੇ ਤੁਹਾਡੇ ਮਾਮੀ ਜੀ ਬਹੁਤ ਯੰਗ ਪਏ ਆ। ਮੈਂ ਕਿਹਾ ਜੀ ਹੈਲਦੀ ਵੈਲਦੀ ਫੂਡ ਖਾਂਦੇ ਆ,
ਯਾ ਜਦੋਂ ਸੈਲਡ ਹੀ ਖਾਂਦੇ ਆ।
ਜਿੱਦਾਂ ਕਿ ਹੈਲਦੀ ਖਾਂਦੇ ਆ।
ਪਰ ਸਾਨੂੰ ਕਦੇ ਛੋਲੇ ਭਟੂਰੇ ਖਵਾ ਤੇ ਕਦੇ ਕਰੇਲੇ।
ਬਾਕੀ ਪਿਛਲੇ 30 ਸਾਲ ਤੋਂ ਲਾਈਫ ਸਟਾਈਲ ਇਹਨਾਂ ਦਾ ਇਦਾਂ ਦਾ, ਜਿੱਦਾਂ ਯੂਕੇ ਦਾ ਨਾ ਵਧੀਆ ਜਿੱਦਾਂ ਕਿ এনवायरमेਂਟ 'ਚ ਰਹਿੰਦੇ ਆ, ਤੇ ਤਾਂ ਕਰਕੇ।
ਉਹਦਾ ਮਾਮੀ ਸਾਡੀ ਬਹੁਤ ਨਰਮ ਆ।
ਪਰ ਮੈਂ ਡਾਈਟਿੰਗ ਹੀ ਨਹੀਂ ਕਰਦੀ ਹੈਗੀ।
ਹਾਂਜੀ, ਹਾਏ ਹਾਏ।
ਹੈਲਦੀ ਖਾ
ਤੇ ਨਾਲ ਆਹ ਵਲੌਗ ਤੁਹਾਨੂੰ ਦੇਖਣ ਨੂੰ ਮਿਲਣਗੇ ਭੈਣ ਹੋ ਗਏ, ਦੋਨੇ ਭੈਣਾਂ ਹੋ ਗਈਆਂ, ਮਾਮੀ, ਤੇ ਇਹ ਚਾਰ ਕੁੜੀਆਂ ਹੁਣ ਸਾਡੇ ਨਾਲ, ਮਤਲਬ ਚਾਰ ਫੀਮੇਲ ਦਾ, ਮੈਂ ਇਕੱਲਾ। ਮੈਨੂੰ ਲੱਗਦਾ ਵੀ ਦੁਕਾਨਾਂ ਚੋਂ ਨਿਕਲਿਆ ਜਾਊਗਾ ਹੁਣ।
ਇਹ ਸਾਰਾ ਤੁਸੀਂ ਆਪਾਂ ਸਟਾਕ ਵੇਖ ਰਹੇ ਹਾਂਗੇ, ਸਾਰਾ ਦਿੱਲੀ ਤੋਂ ਆਇਆ ਹੋਇਆ ਹੈਗਾ।
ਅੱਛਾ,
ਲੇਟੈਸਟ ਤੁਹਾਨੂੰ ਜੇ ਜਿੱਦਾਂ ਆਪਾਂ ਕਿਹਾ ਸੀ ਨਾ, ਤੁਹਾਨੂੰ ਕੁਝ ਵੀ ਚਾਹੀਦਾ ਸਾਊਥ ਹਾਲ ਬ੍ਰੋਡਵੇ ਤੇ ਤੁਹਾਨੂੰ ਮਿਲੂਗਾ।
ਹਾਂ ਠੀਕ ਹੈ। ਇਹ ਤਾਂ ਮਤਲਬ
ਫੁਲਕਾਰੀਆਂ ਵੀ ਪਈਆਂ ਨੇ ਰਿਪਨ ਅੰਦਰ।
ਹਾਂਜੀ, ਸਾਰਾ ਕੁਝ।
ਆਹ ਦੇਖੋ।
ਸਾਰਾ ਕੁਝ ਜਿਵੇਂ ਭੈਣ ਨੇ ਦੱਸਿਆ ਨਾ ਵੀ ਹੁਣ ਤਾਂ ਜਿਹੜੇ ਨਵੇਂ ਇੱਥੇ ਦੇ ਹੈਗੇ ਆ, ਜਿਹੜੇ ਇੱਥੇ ਦੇ ਬੋਰਨ ਬਰਾਊਟ ਆ, ਤਾਂ ਸਾਰੀ ਸ਼ਾਪਿੰਗ ਵੀ ਇੱਥੋਂ ਕਰਦੇ ਆ ਆਪਦੀ ਵਿਆਹ ਵੂਹ ਦੀ, ਪਰ ਕੁਆਲਿਟੀ ਡਾਊਨ ਹੈ ਮੈਨੂੰ ਲੱਗਦਾ, ਹਨਾ।
ਫੁਲਕਾਰੀਆਂ ਆਪਣੇ ਵਰਗੀਆਂ ਨਹੀਂ ਹੈਗੀਆਂ ਨਾ, ਛੋਟੀਆਂ ਨੇ।
ਯਾ ਨਾ, ਬਟ ਨੋ ਨੋ, ਉੱਪਰ ਹੈਗੀ ਆ, ਲੁੱਕ ਇੱਧਰ ਦੇਖੋ, ਸਭ ਕੁਝ ਹੈਗਾ।
ਛੋਟੀਆਂ ਵੀ ਨੇ।
ਚਲੋ ਆਪਾਂ ਕਿਹੜਾ ਜੀ ਲੈਣੀ ਹੈ, ਆਪਾਂ ਤਾਂ ਵੈਸੇ ਦੇਖਣਾ ਦਿਖਾਉਣਾ।
ਆਪਣਾ ਹਜੇ ਵਿਆਹ ਧਰਿਆ ਨਹੀਂ ਹੈਗਾ, ਜਦੋਂ ਧਰਾਂਗੇ ਉਦੋਂ ਆਵਾਂਗੇ।
ਆਪਣੇ ਤਾਂ ਵਿਆਹ 'ਚ ਟਾਈਮ ਹੈ ਜੀ।
ਸਤਿ ਸ਼੍ਰੀ ਅਕਾਲ। ਸਤਿ ਸ਼੍ਰੀ ਅਕਾਲ ਜੀ। ਤੁਹਾਡੀਆਂ ਵੀਡੀਓ ਪਤਾ ਹਨਾ, ਨਾਈਸ ਹੁੰਦੀਆਂ, ਦੇਖਦੇ ਤੁਹਾਨੂੰ ਦੇਖ।
Thank you ਜੀ, ਸ਼ੁਕਰੀਆ।
ਇੱਥੇ ਤਾਂ ਕਿੱਕਰਾਂ ਵੀ ਹੈਗੀਆਂ ਯਾਰ ਤੁਹਾਡੇ ਸਾਊਥ ਹਾਲ 'ਚ, ਕਿੱਕਰ ਖੜੀ ਹੈ।
ਕਿੱਕਰਾਂ ਤੇ ਲੁੰਗ ਲੱਗਦਾ।
ਉਹ ਕੀ ਹੁੰਦਾ?
ਤੇ ਇਹ ਸੂਟ ਹੈ ਜਿਹੜੇ ਦੇਖੋ 15-15 ਪਾਉਂਡ ਦੇ ਸੂਟ ਵਿਕਦੇ ਆ, 15-1500 ਦੇ, 15-20 ਪਾਉਂਡ ਦੇ।
ਤੁਹਾਨੂੰ ਪਤਾ ਨੀ ਪੱਲੂ ਆ ਮੈਨੂੰ ਕਾਲਾ ਜਿਹਾ ਸੂਟ ਵਧੀਆ, ਮੈਂ ਜਿੱਦਾਂ ਲਾਈਕ ਕਰ ਰਹੀ ਹਾਂ।
ਇਹ ਸਾਰੀਆਂ ਮੈਨੂੰ ਐਂ ਲੱਗਦਾ ਵੀ ਅਫਗਾਨੀਆਂ ਦੀਆਂ ਨਾ ਜਾਂ ਪਾਕਿਸਤਾਨੀਆਂ ਦੀਆਂ ਦੁਕਾਨਾਂ ਹੋਣੀਆਂ ਇਹਦੇ 'ਚ, ਤੇ ਪੰਜਾਬੀਆਂ ਦੀਆਂ ਵੀ ਹੈਗੀਆਂ। ਇਹ ਸੰਦੀਪ ਨੂੰ, ਸੰਦੀਪ ਇਹ ਕਿੰਨਾ ਕਿੰਨਾ ਦੀਆਂ ਇਹ?
ਨਹੀਂ ਨਹੀਂ, ਇਹ ਜ਼ਿਆਦੇ ਜਿਹੜੇ ਆਪਣੇ ਅਫਗਾਨੀਜ਼ ਆਗੇ ਉਹਨਾਂ ਦੀ ਹੈਗੀਆਂ।
ਹਾਂਜੀ,
ਪੰਜਾਬੀਜ਼ ਨੇ ਜ਼ਿਆਦਾ ਇੱਥੇ ਰੈਸਟੋਰੈਂਟ ਓਪਨ ਕੀਤੇ ਹੋਏ ਹੈਗੇ ਜਿਹੜੇ।
ਪੰਜਾਬੀਆਂ ਦਾ ਜ਼ਿਆਦਾ ਰੈਸਟੋਰੈਂਟ ਦਾ ਕੰਮ ਹੈ।
ਹਾਂਜੀ, ਰੈਸਟੋਰੈਂਟ ਦੇ ਵਿੱਚ ਕੰਮ ਹੈਗਾ। ਹੁਣ ਅੱਗੇ ਜੇ ਆਪਾਂ ਜਾਵਾਂਗੇ, ਆਪਾਂ ਨੂੰ ਪਾਕਿਸਤਾਨੀ ਫਿਰ
ਹਾਂ
ਹਾਂ, ਮੈਂ ਦੇਖ ਰਹੀ ਸੀ
ਅੱਗੇ।
ਹਾਂਜੀ
ਹਾਂਜੀ,
ਪਾਕਿਸਤਾਨੀ ਸੂਟ ਵੀ ਪਏ ਆ ਨਾ।
ਹਾਂਜੀ।
ਯੈਸ, ਸਾਰਾ ਕੁਝ ਇੱਥੇ ਤੁਹਾਨੂੰ ਮਿਲੂਗਾ।
ਅੱਛਾ, ਅੱਗੇ ਪਾਕਿਸਤਾਨੀ,
ਫੇਰ ਰਿਪਨ ਦੀ ਜੇਬ ਦੀ ਖੈਰ ਨਹੀਂ ਜੇ ਪਾਕਿਸਤਾਨੀ ਸੂਟ ਲਈ।
ਅੱਗੇ ਪਾਕਿਸਤਾਨੀ।
ਐਂਡ ਫਿਰ ਉਸ ਤੋਂ ਅੱਗੇ ਅਫਗਾਨੀ ਵੀ ਤੁਹਾਨੂੰ ਮਿਲੂਗਾ।
ਅਫਗਾਨੀਆਂ ਦਾ ਵੀ ਵੈਸੇ ਫੂਡ ਫਾਡ 'ਚ ਜ਼ਿਆਦਾ ਕੰਮ ਹੋਣਾ ਜਿਵੇਂ, ਕਿਉਂਕਿ ਉਹਨਾਂ ਦਾ ਫੂਡ ਕੁਆਲਿਟੀ ਵਧੀਆ ਹੁੰਦਾ ਜਾਂ ਕੱਲ ਇਹਦਾ।
ਇੱਥੇ ਮੇਨਲੀ ਜਿੱਦਾਂ ਇੰਨਾ ਹਾਈ ਪਰਸੈਂਟੇਜ ਨਹੀਂ ਮਿਲਣਾ ਤੁਹਾਨੂੰ। ਤੁਹਾਨੂੰ ਫੂਡ ਇੱਥੇ ਮਿਲੂਗਾ, ਇੱਕ ਦੋ ਰੈਸਟੋਰੈਂਟ ਜਿੱਦਾਂ ਚਾਰ ਕੁ ਪੰਜ ਤੁਹਾਨੂੰ ਅਫਗਾਨੀ ਟ੍ਰੈਡੀਸ਼ਨਲ ਜਿਹੜੇ ਉਹਨਾਂ ਦੇ ਕਲੋਥਿੰਗ ਆ ਨਾ, ਉਹ ਤੁਹਾਨੂੰ ਸਾਰੀ ਇੱਥੇ ਅੱਗੇ ਮਿਲੂਗੀ।
ਹੂੰ ਠੀਕ ਹੈ।
ਸਾਰੀ ਇਸੇ ਰੋਡ ਤੇ?
ਇਸੇ ਰੋਡ ਤੇ ਆਪਾਂ ਜਿੰਨਾ ਜਾਈ ਜਾਵਾਂਗੇ ਤੁਹਾਨੂੰ ਇਹ।
ਸਟਰੀਟ ਫੂਡ ਨੂੰ ਵੈਸੇ ਆਪਣੇ ਇੰਡੀਆ ਮਸ਼ਹੂਰ ਮੰਨਿਆ ਜਾਂਦਾ, ਪਰ ਜਿਹੜਾ ਸਟਰੀਟ ਫੂਡ ਆ ਉਹ ਇੱਥੇ ਵੀ ਤੁਹਾਨੂੰ ਮਿਲ ਜਾਂਦਾ। Mexican chilli garlic, Indian masala, cheese, salt, pepper, ਸਾਰਾ ਕੁਝ ਆ ਇੰਡੀਆ ਵਾਲਾ। ਤੇ ਗੋਲ ਗੱਪੇ ਤਾਂ ਮੈਨੂੰ ਲੱਗਦਾ ਸਾਊਥ ਹਾਲ 'ਚ ਬਾਹਲੇ ਲੋਕ ਖਾਂਦੇ ਆ।
ਪਾਪੜੀ ਚਾਟ ਵੀ ਆ, ਸਭ ਕੁਝ।
ਚਾਟ ਪਾਪੜੀ, ਦਹੀਂ ਭੱਲੇ, ਸਾਰਾ ਕੁਝ।
ਪਾਣੀ ਪੂਰੀ, ਕੁਲਫੀ।
ਸਤਿ ਸ਼੍ਰੀ ਅਕਾਲ ਬਾਈ ਜੀ, ਕਿਵੇਂ ਹੋ? ਠੀਕ ਠਾਕ ਹੋ? ਇੱਕ ਮਿੰਟ ਜੀ। ਹਾਂਜੀ ਹਾਂਜੀ ਹਾਂਜੀ। ਤੇ ਕੀ ਕਹਿੰਦੇ ਸੀ ਸੰਦੀਪ?
ਜਿਹੜਾ ਸਿੱਧੂ ਮੂਸੇਵਾਲੇ ਤੇ ਪਾਇਆ ਹੁੰਦਾ।
ਤੇ ਆਹ ਕੜੇ ਦੇਖ ਲਓ ਆ ਪੰਜਾਬ ਵਾਲੇ। ਮੈਂ ਮਰਨ ਨੂੰ ਮੌਤ ਨਹੀਂ ਗਿਣਦਾ, ਜ਼ਮੀਰ ਦੇ ਮਰਨ ਨੂੰ ਮੌਤ ਗਿਣਦਾ, ਸਰੀਰਕ ਮੌਤ ਨੂੰ ਮੌਤ ਨਹੀਂ ਗਿਣਦਾ। ਸੰਤ ਭਿੰਡਰਾਂ ਵਾਲਿਆਂ ਨੇ ਉਹਨਾਂ ਨੇ ਕਿਹਾ ਸੀਗਾ।
ਭਿੰਡਰਾਂ ਵਾਲਿਆਂ ਦੇ ਕੋਲ ਯਾ।
ਤੇ ਲਓ ਜੀ, ਰੱਖ ਦਿਓ। ਇਹ ਵੀ ਚੀਜ਼ਾਂ ਸਾਰੀਆਂ ਮਿਲਦੀਆਂ ਹੈ। ਤੇ ਇਸ ਤੋਂ ਬਿਨਾਂ ਜੀ ਆਹ ਦੇਖੋ ਖੇਡਾਂ ਮੇਲਿਆਂ ਵਾਲੀਆਂ, ਜਿਵੇਂ ਆਪਣੇ ਹੋਲੇ ਮਹੱਲੇ ਤੇ ਹੋਰ ਆਨੰਦਪੁਰ ਸਾਹਿਬ ਹੋਰ ਮਿਲਦਾ ਹੁੰਦਾ।
ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਬਾਪੂ ਜੀ, ਠੀਕ ਠਾਕ ਹੋ? ਤੇ ਆਹ ਸਾਰੀਆਂ ਖੇਡਾਂ ਮਿਲਦੀਆਂ ਆ।
ਪਰ ਖੇਡਾਂ ਸਸਤੀਆਂ
ਮੈਨੂੰ ਐ ਲੱਗਦਾ ਸੰਦੀਪ ਵੀ ਗੋਲ ਗੱਪਿਆਂ ਦੇ ਬਾਹਲੇ ਸ਼ੌਕੀਨ ਆ ਇੱਥੇ, ਤੇ ਗੋਲ ਗੱਪਿਆਂ ਦੀਆਂ ਬਾਹਲੀਆਂ ਉਹ ਦੁਕਾਨਾਂ ਲੱਗੀਆਂ ਹੋਈਆਂ।
ਤੇ ਇਕੱਠ ਵੀ ਆ,
ਹਾਂਜੀ ਹਾਂਜੀ।
ਹਾਂ,
ਯਾ, ਸਵੀਟ ਕੋਰਨ ਤੇ ਗੋਲ ਗੱਪੇ ਉਹ
ਇਕੱਠ ਵੀ ਆ।
ਅੱਛਾ।
ਤੁਹਾਨੂੰ ਕਾਫੀ ਮਿਲਣਗੇ। ਵੈਸੇ ਤਾਂ ਜਿੱਦਾਂ ਮੈਂ ਕਿਹਾ ਸੀ ਰੈਸਟੋਰੈਂਟਸ ਵੀ ਬਹੁਤ ਆ ਗਏ, ਬਟ ਇਹ ਜ਼ਿਆਦਾ ਤੁਹਾਨੂੰ ਪਪੂਲਰ ਇੱਥੇ ਮਿਲੂ।
ਸਟਰੀਟ ਫੂਡ ਬਹੁਤ ਮਿਲਦਾ ਇੱਥੇ ਸਾਊਥ ਹਾਲ ਦੇ, ਪਰ ਰਹਿਣ ਖਾਣ ਵਾਲੇ ਵੀ ਪੰਜਾਬੀ ਆ ਸਾਰੇ।
ਹਾਂਜੀ ਹਾਂਜੀ, ਬਹੁਤ ਪੰਜਾਬੀ ਆ ਗਏ ਸਾਰੇ।
ਹਾਂ, ਜਦੋਂ ਰਹਿੰਦੇ ਹੀ ਪੰਜਾਬੀ ਨੇ।
ਯਾ।
ਹਾਂ,
ਹਾਂ, ਜਿਹੋ ਜਿਹਾ ਦੇਸ ਉਹੋ ਜਿਹਾ ਭੇਸ, ਇਹ ਗੱਲ ਕਹਿੰਦੇ ਹੁੰਦੇ ਆ ਨਾ, ਤੇ ਉਹੋ ਜਿਹਾ ਬਣਿਆ ਪਿਆ। ਅਸੀਂ ਪਿਛਲੇ ਵਲੌਗ 'ਚ ਗੱਲਾਂ ਕਰਦੇ ਸੀ ਵੀ ਇੱਥੇ ਫੋਰਨਰ ਕਿਉਂ ਨਹੀਂ ਰਹਿੰਦੇ, ਕਿਉਂਕਿ ਫੋਰਨਰ ਦੇ ਇੱਥੇ ਕੰਮ ਦਾ ਲੋੜ ਹੀ ਨਾ, ਨਾ ਉਹਨਾਂ ਦਾ ਸਮਾਨ ਮਿਲਦਾ, ਨਾ ਉਹਨਾਂ ਦੇ ਜਿਵੇਂ ਬ੍ਰੈਡ ਬਰੂਡ ਉਹ ਖਾਂਦੇ ਆ, ਜਾਂ ਜਿਹੜੀਆਂ ਚੀਜ਼ਾਂ ਫੋਰਨਰ ਖਾਂਦੇ ਆ, ਇੰਗਲਿਸ਼ ਬ੍ਰੇਕਫਾਸਟ ਕਰਦੇ ਆ, ਉਹ ਚੀਜ਼ਾਂ ਨਹੀਂ ਮਿਲਦੀਆਂ। ਉਹਨਾਂ ਦਾ ਰਹਿਣ ਜਿਹੋ ਜਿਹਾ, ਮਤਲਬ ਇਹ ਇਲਾਕੇ ਦੇ ਲੋਕਾਂ ਦਾ ਆਲਾ ਦੁਆਲਾ ਉਹੋ ਜਿਹਾ ਰਹਿਣ ਸਹਿਣ, ਉਹੋ ਜਿਹਾ ਸਾਰਾ ਕੁਛ ਹੈ।
ਆਲਾ ਦੁਆਲਾ।
ਤੇ ਬੀ ਫਰੈਂਕਲੀ ਤੁਹਾਨੂੰ ਦੱਸਾਂ ਨਾ, ਮਤਲਬ ਇੰਗਲੈਂਡ ਦੀ ਇੱਥੇ ਥੋੜ੍ਹੀ ਤੁਹਾਨੂੰ ਵਾਈਬ ਹੀ ਇੱਕ ਘੱਟ ਆਊਗੀ, ਵੀ ਤੁਹਾਨੂੰ ਲੱਗਦਾ ਨਹੀਂ ਵੀ ਅਸੀਂ ਇੰਗਲੈਂਡ 'ਚ ਆ, ਕਿਉਂਕਿ ਸਾਫ਼ ਸਫਾਈ ਵੀ ਨਹੀਂ ਹੈਗੀ।
ਨਹੀਂ, ਜਸਟ ਬੱਸਾਂ ਦੇਖ ਕੇ ਆ ਰਹੀ ਹੈ ਵਾਈਬ, ਹੋਰ ਨਹੀਂ।
ਹਾਂਜੀ, ਕੱਲਾ ਬੱਸਾਂ ਦੇਖ ਕੇ ਤੁਹਾਨੂੰ ਲੱਗਦਾ, ਉਸ ਤੋਂ ਬਿਨਾਂ ਤੁਹਾਨੂੰ ਲੱਗਦਾ ਹੀ ਨਹੀਂ ਵੀ ਅਸੀਂ ਇੰਗਲੈਂਡ 'ਚ ਤੁਰੇ ਫਿਰਦੇ ਹਾਂ, ਹਨਾ।
ਜਦੋਂ ਲਾਲ ਜੀਆਂ ਬੱਸਾਂ ਲੰਘਦੀਆਂ ਤੁਹਾਡੇ ਕੋਲੋਂ।
ਤੇ ਠੀਕ ਹੈ, ਬਸ ਵਧੀਆ। ਵੈਸੇ ਇੰਗਲੈਂਡ ਪੰਜਾਬ ਹੀ ਬਣਾ ਰੱਖਿਆ ਸਾਰਾ, ਪੰਜਾਬ ਹੀ ਕਹਿ ਸਕਦੇ। ਤਾਂਹੀਓ ਮਿੰਨੀ ਪੰਜਾਬ ਅਸੀਂ ਸੁਣਦੇ ਹੁੰਦੇ ਸੀ ਵੀ ਮਿੰਨੀ ਪੰਜਾਬ ਕਿਉਂ ਕਹਿੰਦੇ ਆ, ਇਸ ਕਿਸੇ ਗੱਲ ਕਰਕੇ ਹੀ ਕਿਹਾ ਜਾਂਦਾ।
ਮਿੰਨੀ ਪੰਜਾਬ।
ਤੇ ਸਾਰਾ ਆਲਾ ਦੁਆਲਾ ਕਿਉਂ ਕਿਉਂ ਹੁੰਦਾ। ਇਹ ਅਲੈਗਜ਼ੈਂਡਰੀ ਐਵਨਿਊ
ਲਾਈਕ
15 15 15 ਤੋਂ ਘੱਟ ਕੋਈ ਚੀਜ਼ ਲਿਖੀ ਨਹੀਂ ਹੋਈ।
ਯਾਰ ਕੱਪੜੇ ਸਸਤੇ ਆ ਵੈਸੇ ਇੱਥੇ, ਹਨਾ?
ਕੱਪੜੇ ਹਾਂ ਠੀਕ ਹੈ ਯਾਰ, 15 ਦੇ ਫਿਰ ਵੀ ਇੱਥੇ ਆ ਗਏ ਨਹੀਂ ਆਉਂਦਾ।
15 ਦਾ ਤਾਂ ਕੁਛ ਵੀ ਨਹੀਂ ਹੁੰਦਾ ਰਿਪਨ।
ਹੈਲੋ ਜੀ,
ਆਪਣੇ ਸਟਿਚਿੰਗ ਤੇ ਲੈਂਦੇ ਇੰਨੇ ਨਹੀਂ। ਹੈਲੋ ਜੀ, ਸਤਿ ਸ਼੍ਰੀ ਅਕਾਲ ਜੀ। ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਜੀ, ਹੋਰ ਠੀਕ ਠਾਕ ਜੀ? ਸ਼ੁਕਰੀਆ ਜੀ, ਮਿਹਰਬਾਨੀ। ਇਹ ਦੇਖੋ ਦੁਕਾਨਾਂ ਦੇ ਨਾਮ ਵੀ ਹਿਮਾਲਿਆ ਸ਼ਾਪਿੰਗ ਸੈਂਟਰ, ਤੇ ਆਪਣੇ ਵਾਲਾ ਰੱਖਿਆ ਹੋਇਆ ਹਿਮਾਲਿਆ ਵਾਲਾ। ਤੇ ਅੰਦਰ ਸਮਾਨ ਆ ਜਿਹੜਾ ਸਾਰਾ, ਜਿਵੇਂ ਆਪਣੇ ਏਸੀ ਮਾਰਕੀਟ, ਅਦਾਲਤ ਬਾਜ਼ਾਰ ਹੁੰਦੇ ਆ ਨਾ ਪਟਿਆਲੇ ਸਾਡੇ, ਕਿਉਂਕਿ ਉੱਥੇ ਜਾਂਦੇ ਰਹੇ ਆ ਸ਼ਹਿਰ 'ਚ, ਤੇ ਉਹੀ ਕੁਛ ਇੱਥੇ ਹੈ।
ਉਹ ਯਾਰ ਮੈਂ ਵੀ ਕਹਿ ਕੇ ਹਟਿਆ, ਮੈਂ ਕਿਹਾ ਏਸੀ ਮਾਰਕੀਟ ਲੱਗਦੀ ਆ ਹਨਾ।
ਏਸੀ ਮਾਰਕੀਟ ਨਹੀਂ ਲੱਗਦੀ ਪਟਿਆਲੇ ਵਾਲੀ? ਹਾਂ, ਸਾਡੇ ਉੱਥੇ ਏਸੀ ਮਾਰਕੀਟ ਆ ਪਟਿਆਲੇ ਇੱਧਰ।
ਇਹਦਾ ਸੰਦੀਪ ਮੈਨੂੰ ਐ ਲੱਗੀ ਜਾਂਦਾ ਵੀ ਜਿਹੜਾ ਐ ਮੰਗਦੇ ਹੁੰਦੇ ਆ ਵੀ ਇੰਡੀਆ ਤੋਂ ਆਹ ਲਿਆਉਣਾ ਆਹ ਲਿਆਉਣਾ, ਇੰਡੀਆ ਤੋਂ ਕੁਝ ਮੰਗਾਉਣ ਦੀ ਲੋੜ ਹੀ ਨਹੀਂ ਯਾਰ।
ਮੈਨੂੰ ਲੱਗਦਾ ਇੱਥੋਂ ਲਿਜਾਣ ਦੀ ਲੋੜ ਆ, ਜਿਹੜੇ ਹਿਸਾਬ ਨਾਲ ਮਲਟੀ ਨੇ ਇੱਥੇ ਕੱਪੜੇ।
I think ਇੱਥੇ ਤੁਹਾਨੂੰ ਨਾ ਜਿੱਦਾਂ ਹਰ ਇੱਕ, ਜੇ ਤੁਸੀਂ ਕਹਿੰਦੇ ਹੋ ਕਿ ਅਸੀਂ ਪਾਕਿਸਤਾਨੀ ਟਰਾਈ ਕਰਨਾ, ਤੁਹਾਨੂੰ ਉਹ ਵੀ ਮਿਲੂਗਾ, ਸਾਰਾ ਮਿਕਸ ਹੋਇਆ ਹੋਇਆ।
70 ਦਾ 7000 ਸਿਰਫ।
7000। ਇਹ ਸਭ ਤੋਂ ਵੱਡਾ ਸ਼ਾਪਿੰਗ ਸੈਂਟਰ ਇੱਥੋਂ ਦਾ?
ਨੋ, ਸਭ ਤੋਂ ਵੱਡਾ।
ਹਾਂ, ਮਤਲਬ ਮੋਸਟਲੀ ਸਮਾਨ ਮਿਲਦਾ ਸਾਰਾ।
ਹਾਂਜੀ ਹਾਂਜੀ।
ਵਿੱਚ ਹੀ ਜਿਹੜੀ ਆਰਟੀਫਿਸ਼ੀਅਲ ਜਵੈਲਰੀ ਹੁੰਦੀ ਹੈ ਉਹਦੀਆਂ ਦੁਕਾਨਾਂ ਹੈ। ਉਹ ਯਾਰ ਆਪਣਾ ਆਪਣਾ ਨਾ ਦੇਖ ਕੇ ਦੱਸਿਓ ਵੀ ਕਿਹਨੂੰ ਕਿੱਥੇ ਕੀ ਕੀ ਲੱਗ ਰਿਹਾ, ਵੀ ਕਿੱਥੇ ਕਿੱਥੇ ਫਿਰ ਰਹੇ ਆ। ਕੋਈ ਕਹੂਗਾ ਲੁਧਿਆਣੇ ਦਾ ਬਾਜ਼ਾਰ ਲੱਗਦਾ, ਕੋਈ ਕਹੂ ਫਗਵਾੜੇ ਦਾ ਬਾਜ਼ਾਰ ਲੱਗਦਾ।
ਉੱਥੋਂ ਲਾਹੌਰ ਲੱਗਦਾ ਸੀ।
ਹੂੰ।
ਕਦੇ ਲੁਧਿਆਣਾ ਲੱਗਦਾ, ਕਦੇ ਲਾਹੌਰ ਲੱਗਦਾ।
ਯਾ।
ਆਹ ਜਿਹੜੇ ਦੋ ਤਿੰਨ ਇੱਥੋਂ ਦੇ ਬੰਦੇ ਫਿਰਦੇ ਆਪਣੇ ਲੋਕਲ, ਮਤਲਬ ਜਿਹੜੇ ਬ੍ਰਿਟਿਸ਼ ਇੱਥੋਂ ਦੇ, ਇੱਥੋਂ ਦੀ ਰੇਸ ਵਾਲੇ, ਉਹ ਭੁੱਲ ਭੁਲੇਖੇ ਇੱਥੇ ਵੜ ਗਏ ਕਿਤੇ ਆ ਕੇ, ਤੇ ਜਾਂ ਫਿਰ ਕੋਈ ਰਿਸ਼ਤੇਦਾਰੀ ਹੋਊਗੀ ਆਪਣੇ ਵਾਲਿਆਂ ਨਾਲ, ਨਹੀਂ ਤਾਂ ਤੇ ਕੌਣ ਆਉਂਦਾ ਗਾ ਇੱਥੇ ਇਹੋ ਜਿਹੇ ਮਾਹੌਲ 'ਚ। ਜਿੰਨਾ ਦਾ ਇਹ ਸਾਊਥ ਹਾਲ ਸ਼ਹਿਰ ਹੈਗਾ, ਮਤਲਬ ਟਾਊਨ ਜਾਂ ਤੁਸੀਂ ਕਹਿ ਸਕਦੇ ਹੋ, ਤੇ ਸਭ ਤੋਂ ਜਿਹੜਾ ਮੇਨ ਹੈ ਇਹਦਾ ਇਹ ਬਰੋਡਵੇ ਹੀ ਹੈ, ਤੇ ਜਿਹੜਾ ਅਸੀਂ ਘੁਮਾ ਰਹੇ ਹਾਂ ਤੁਹਾਨੂੰ। ਸਤਿ ਸ਼੍ਰੀ ਅਕਾਲ ਜੀ, ਠੀਕ ਠਾਕ ਹੋ? ਤੇ ਇਹ ਦੇਖੋ ਜੀ, ਤੇ ਜੁੱਤੀਆਂ ਵਿਕ ਰਹੀਆਂ ਸਾਰੀਆਂ।
ਜੁੱਤੀਆਂ ਸੋਹਣੀਆਂ ਨੇ।
ਹਾਂ ਸੋਹਣੀਆਂ। ਕੰਮਕਾਰ ਯਾਰ ਸਾਰੇ ਹਰ ਕਿਸਮ ਦਾ ਕੰਮ ਕਰਦੇ ਆ ਸੰਦੀਪ ਇੱਥੇ ਪੰਜਾਬੀ, ਹਨਾ?
ਹਾਂਜੀ ਹਾਂਜੀ।
ਹਨਾ, ਜਿਵੇਂ ਬਾਈ ਆਹ ਦੁਕਾਨ, ਛੋਟੀ ਜਿਹੀ ਦੁਕਾਨ ਲਾ ਰੱਖੀ ਸੀ ਇਹਨਾਂ ਨੇ, ਹਰ ਕਿਸਮ ਦਾ ਕੰਮ ਹੈ।
ਯਾ। ਹਾਂਜੀ ਹਾਂਜੀ, ਹਰ ਇੱਕ, ਹਰ ਜੋ ਵੀ ਤੁਸੀਂ ਸੋਚ ਸਕਦੇ ਹੋ ਨਾ, ਇੱਥੇ ਤੁਹਾਨੂੰ ਉਹ ਕੰਮ ਮਿਲੂਗਾ।
ਮਤਲਬ ਜਿਵੇਂ ਆਪਣੇ, ਮੈਂ ਗੱਲ ਇਹ ਕਰ ਰਿਹਾ, ਜਿਵੇਂ ਆਪਣੇ ਰੇਹੜੀਆਂ ਲਾਉਣ 'ਚ ਗੋਲ ਗੱਪਿਆਂ ਦੀ ਉੱਥੇ ਸ਼ਰਮ ਮੰਨਦੇ ਆ, ਤੇ ਇੱਥੇ ਲਾ ਰੱਖੀ ਹੈ, ਇੱਥੇ ਕੋਈ ਸ਼ਰਮ ਨਹੀਂ।
ਆਪਣੇ ਸੰਗ ਮੰਨਦੇ।
ਨਹੀਂ, ਬਿਲਕੁਲ ਵੀ ਨਹੀਂ ਇੱਥੇ, ਕਿਉਂਕਿ ਜਿਹੜੇ ਕੰਮ ਦੀ ਹੁੰਦੀ ਇੱਕ ਤਾਂ ਲੋਕਾਂ ਨੂੰ ਵੈਲਿਊ ਹੁੰਦੀ ਹੈਗੀ, ਕਿਉਂਕਿ ਕਈ ਤਾਂ ਮਿਲਦਾ ਨਹੀਂ ਇੱਥੇ, ਜਿੱਦਾਂ ਦਾ ਮਿਲਦਾ ਗਾ ਲੋਕੀ ਅਪਰੀਸ਼ੀਏਟ ਕਰਦੇ ਹੈਗੇ ਕਿ ਇਹ ਚਲੋ ਕਿਰਤ ਕਰਨੀ ਆ, ਜਿਵੇਂ ਦੀ ਕਰੋ ਬਸ ਕਰੋ,
ਹੂੰ ਹੂੰ। ਕੰਮ ਹੀ
ਹੈ ਤਾਂ ਕੰਮ
ਕੰਮ ਹੀ ਕਰਨਾ।
ਕਰਨਾ, ਲੁੱਟਾਂ
ਹੀ ਹੈ।
ਹਾਂਜੀ, ਯਾ।
ਖੋਹਾਂ ਤਾਂ ਨਹੀਂ ਕਰਦੇ, ਐਟਲੀਸਟ ਕੰਮ ਹੀ ਕਰਦੇ ਆ।
ਤਾਂ ਹੀ ਕਰਕੇ ਬਈ ਤੁਹਾਨੂੰ ਜਿੰਨਾ ਤੁਸੀਂ ਇਹ ਵਲੌਗ 'ਚ ਤੁਸੀਂ ਦੇਖ ਰਹੇ ਹੋ ਨਾ, ਕੋਈ ਮਤਲਬ ਜਿਵੇਂ ਮੇਲੇ 'ਤੇ ਆਪਣੇ ਉਹ ਵੇਚਦਾ ਹੁੰਦਾ ਚੀਜ਼ਾਂ ਛੋਟੀਆਂ ਛੋਟੀਆਂ, ਹੋਰ ਉਵੇਂ ਵੇਚੀ ਜਾਂਦੇ ਆ ਕਿਸੇ ਨੇ ਛੋਟੀ, ਕੋਈ ਛੋਟੇ ਤੋਂ ਛੋਟਾ, ਵੱਡੇ ਤੋਂ ਵੱਡਾ, ਸਾਰਾ ਕੰਮ ਮਤਲਬ ਇੱਥੇ ਕਰਦੇ ਆ। ਕੀ ਹਾਲ ਹੈ ਬਾਈ ਜੀ, ਠੀਕ ਠਾਕ ਹੋ? ਸਾਰੇ ਆਪਣੇ ਵਾਲੇ ਹੀ ਹੈ।
ਆਹ ਵੀ ਆਪਣੇ ਸਰਦਾਰ ਨੇ ਹਨਾ।
ਇਹ ਦੇਖ ਲਓ ਬਾਈ ਜੀ ਮਿਲੇ, ਜਾਣ ਪਛਾਣ ਦੇ ਵਲੌਗ ਦੇਖੇ, ਕਹਿੰਦੇ ਜਲੇਬੀਆਂ ਛਕੋ, ਪ੍ਰੋਪਰ ਪੰਜਾਬ ਦਾ ਫੀਲ ਦਵਾਈਏ। ਜਲੇਬੀਆਂ ਨਹੀਂ ਸੰਦੀਪ, ਆਪਾਂ ਦੁਕਾਨ ਤੇ ਚੱਲੀਏ, ਜਲੇਬੀਆਂ ਕਿਤੇ ਨਿਕਲਦੀਆਂ ਜਾਣ।
ਆਪਾਂ ਜਾ ਰਹੇ ਹਾਂ। Thank you so much.
ਹਾਂਜੀ, thank you ਵੀਰੇ।
ਸਾਰੇ ਵਲੌਗ ਵੇਖਦੇ ਆ, ਭਾਵੇਂ ਰਾਤ ਨੂੰ ਕੰਮ ਤੋਂ 10 ਵਜੇ ਆਈਏ।
ਹਾਂਜੀ, ਇਹਨੂੰ ਬਸ, thank you, thank you ਜੀ, thank you so much. ਹਾਂਜੀ, ਹਾਂਜੀ,
ਉਦੋਂ ਦਾ ਹੀ ਵੇਖਣ ਡਏ ਸੀ ਅਸੀਂ, ਕਹਿੰਦੇ ਪਤਾ ਨਹੀਂ ਯੂਕੇ ਕਦੋਂ ਆਉਣਾ ਇਹਨਾਂ।
ਸ਼ੁਕਰੀਆ ਵੀਰੇ, thank you ਜੀ, ਮਿਲਦੇ ਹਾਂ ਜੀ। ਚੰਗਾ ਜੀ, ਸਤਿ ਸ਼੍ਰੀ ਅਕਾਲ ਜੀ। ਅੱਛਾ, ਕਿੱਥੇ ਵੈਸੇ ਨਾ ਯਾਰ ਇਹ ਗੱਲ ਇੱਕ ਆਪਣੇ ਮਤਲਬ ਪੰਜਾਬ ਦੇ ਲੋਕਾਂ ਨੂੰ ਵੀ ਸਿੱਖਣੀ ਚਾਹੀਦੀ ਹੈ, ਜਿੰਨੇ ਆਪਾਂ ਪੰਜਾਬ 'ਚ ਰਹਿੰਦੇ ਆ ਜਾਂ ਬੇਸਿਕਲੀ ਇੱਥੇ ਵੀ ਭਾਵੇਂ ਪੰਜਾਬੀ ਆ, ਪਰ ਵੀ ਕੰਮ ਕੋਈ ਵੀ ਛੋਟਾ ਵੱਡਾ ਨਹੀਂ ਹੁੰਦਾ, ਜਿਹੜਾ ਬੰਦੇ ਦੀ ਸੋਚ ਹੈ ਜਿਹੜੀ ਉਹੀ ਵੱਡੀ ਹੋਣੀ ਚਾਹੀਦੀ ਹੈ। ਕੁਛ ਆਪਣੇ ਲੋਕ ਇਹ ਨਾ ਆਪਣੇ ਜ਼ਿਆਦਾ ਲੋਕ ਮਤਲਬ ਟਾਰਗੇਟ ਕਰਨ ਲੱਗ ਜਾਂਦੇ ਵੀ ਅੱਛਾ ਹੁਣ ਤੂੰ ਆਹ ਕੰਮ ਕਰੇਂਗਾ, ਜਾਂ ਜਿਵੇਂ ਮੰਨ ਲਓ ਕਿਸੇ ਨੇ ਮੂਲੀ ਲਾਈਆਂ ਇੱਥੇ, ਤੁਸੀਂ ਦੇਖ ਲਓ ਦੋ ਮੂਲੀਆਂ 1.5 ਪਾਉਂਡ ਦੀਆਂ ਵਿਕਦੀਆਂ ਸੀਗੀਆਂ ਤੇ ਮਤਲਬ 150 ਰੁਪਏ ਦੀਆਂ। ਆਪਣੇ ਕੋਈ ਬੰਦੇ ਨੇ ਖੇਤ ਉਗਾਈਆਂ ਹੁਣ ਉਹ ਤੋੜ ਕੇ ਵੇਚਣ ਚੱਲ ਜੇ ਤੇ ਉਹਨੂੰ ਕਹਿਣਗੇ ਅੱਛਾ ਹੁਣ ਤੂੰ ਇਹ ਕਰੇਂਗਾ। ਇੱਥੇ ਕੋਈ ਸ਼ਰਮ ਨਹੀਂ, ਇੱਥੇ ਬੰਦੇ ਨੂੰ ਪੈਸਾ ਬਣਨਾ ਚਾਹੀਦਾ, ਕੋਈ ਵੀ ਕੰਮ ਵੱਡਾ ਛੋਟਾ ਨਹੀਂ, ਸਾਰੇ ਕੰਮ ਕਰਦੇ। ਤੇ ਇੱਕ ਵੱਡੀ ਗੱਲ ਇੱਥੇ ਦੀ ਚੰਗੀ ਕੀ ਲੱਗਦੀ ਹੈ ਵੀ ਬਾਕੀ ਦੇ ਜਿਹੜੇ ਲੋਕ ਨਾ ਉਹ ਰਿਸਪੈਕਟ ਕਰਦੇ ਉਹਦੇ ਕੰਮ ਦੀ, ਵੀ ਤੇਰੀ ਜੌਬ ਹੈ ਜਾਂ ਤੇਰਾ ਇਹੋ ਜਿਹਾ ਕੰਮ ਹੈ, ਹਨਾ। ਤੇ ਪਰ ਆਪਣੇ ਲੋਕ ਮਤਲਬ ਪੰਜਾਬ 'ਚ ਉਲਟ ਚੱਲਦਾ, ਪੰਜਾਬ 'ਚ ਲੱਤਾਂ ਖਿੱਚਣ ਵਾਲੇ ਵਾਧੂ ਮਿਲ ਜਾਂਦੇ, ਜਦ ਕਿ ਐਵੇਂ ਹੋਣਾ ਨਹੀਂ ਚਾਹੀਦਾ। ਤੇ ਸਾਰੇ ਕੰਮ ਹੀ ਬਰਾਬਰ ਹੁੰਦੇ ਆ ਇੱਥੇ। ਜੋ ਵੀ ਤੁਸੀਂ ਦੇਖ ਲਓ ਪੰਜਾਬੀ ਬੰਦੇ ਆ, ਵੱਡੇ ਸਟੋਰਾਂ ਤੋਂ ਲੈ ਕੇ ਰੇਹੜੀਆਂ ਤੱਕ, ਥੱਲੇ ਸਮਾਨ ਰੱਖਣ ਤੱਕ, ਤੁਸੀਂ ਵਲੌਗ 'ਚ ਦੇਖੀ ਹੋਣਾ ਸਾਰਾ ਕੁਝ ਚੱਲਦਾ ਇੱਥੇ।
ਨਾਲੇ ਆਪਾਂ ਨੂੰ ਤਾਂ ਰਿਪਨ ਸਿਖਾਈ ਇਹ ਗਿਆ ਸੀ ਵੀ ਦਸਾਂ ਨੌਹਾਂ ਦੀ ਕਿਰਤ ਕਮਾਈ ਕਰਕੇ ਖਾਣੀ ਆ ਨਾ।
ਹਾਂਜੀ, ਵੀ ਕਿਰਤ ਕਰਨ, ਜਿਵੇਂ ਭੈਣ ਨੇ ਉਦੋਂ ਪਹਿਲਾਂ ਕਿਹਾ ਸੀ ਨਾ ਵੀ ਕਿਰਤ ਕਰੋ ਯਾਰ, ਤੁਸੀਂ ਆਪਦੀ ਕੰਮ ਕਰਕੇ ਪੈਸਾ ਕਮਾਓ ਜਿਵੇਂ ਵੀ ਤੁਹਾਨੂੰ ਆਉਣਾ ਚਾਹੀਦਾ ਹੈਗਾ, ਹਨਾ।
ਹਾਂਜੀ।
ਹਾਂਜੀ ਹਾਂਜੀ, ਸਤਿ ਸ੍ਰੀ ਅਕਾਲ ਬਾਈ ਜੀ, ਕਿਵੇਂ ਹੋ? ਸੌਰੀ ਮੈਂ ਬਿਜੀ ਸੀਗਾ ਥੋੜਾ ਜਿਹਾ। ਹਾਂਜੀ, ਤੇ ਸ਼ੁਕਰੀਆ ਵੀਰੇ, ਸ਼ੁਕਰੀਆ, thank you. ਨਾ ਨਾ thank you. ਨਾ ਹਾਂਜੀ, ਲਾ ਲਓ ਗੱਡੀ, ਲਾ ਲਓ ਗੱਡੀ। ਅੱਛਾ, ਤੇ ਇੱਕ ਗੱਲ ਮੈਂ ਹੋਰ ਕਰਨੀ ਸੀ ਬਈ, ਕਈ ਬੰਦੇ ਨਾ ਸਾਨੂੰ ਇੱਥੇ ਮਿਲਣ ਵਾਲੇ ਇੰਨੇ ਕੁ ਜ਼ਿਆਦਾ ਸੀ ਬਰੋਡਵੇ ਤੇ ਆ, ਮੇਰੀ ਭੈਣ ਨੂੰ ਪੁੱਛੋ ਵੀ ਸੰਦੀਪ ਕਿੰਨੇ ਕੁ ਜਾਣੇ ਮਿਲੇ ਅੱਜ ਸਵੇਰ ਦੇ?
ਬਹੁਤ ਬਹੁਤ ਜ਼ਿਆਦੇ, ਮੈਨੂੰ ਲੱਗਦਾ ਜ਼ਿਆਦੇ, 250-300 ਨੂੰ।
ਮਿਲ ਗਿਆ ਉਹ 200 ਜਾਣਾ ਜ਼ਿਆਦਾ ਮਿਲ ਗਿਆ।
ਅਸੀਂ।
ਹਰ ਇੱਕ ਬੰਦੇ ਨੂੰ ਐ ਲੱਗਦਾ ਹੁੰਦਾ ਵੀ ਮੈਂ ਮਿਲਣ ਵਾਲਾ ਪਹਿਲਾਂ, ਹਨਾ, ਵੀ ਮੈਂ ਮਿਲਣ ਵਾਲਾ ਪਹਿਲਾਂ, ਪਰ ਸਾਨੂੰ ਪਤਾ ਇੰਨੇ ਕੁ ਮਿਲ ਗਏ। ਠੀਕ ਹੈ, ਤੁਹਾਡਾ ਸਾਰਿਆਂ ਦਾ ਪਿਆਰ ਹੈ, ਰਿਸਪੈਕਟ ਕਰਦੇ ਹਾਂ। ਪਰ ਕਈ ਵਾਰ ਨਾ ਅਸੀਂ ਵਲੌਗ ਬਣਾਉਂਦੇ ਹੁੰਦੇ ਹਾਂ, ਜਿਵੇਂ ਹੁਣ ਮੈਂ ਬਣਾਈ ਜਾਂਦਾ ਸੀ, ਆ ਦੇਖੋ ਵਲੌਗ ਕਰਦੇ ਕਰਦੇ ਕੋਈ ਮਿਲਣ ਆ ਜਾਂਦਾ। ਕਈ ਵਾਰ ਨਾ ਕਿਸੇ ਨੂੰ ਨਹੀਂ ਬੁਲਾਇਆ ਜਾਂਦਾ ਤਾਂ ਅਗਲੇ ਨੂੰ ਐ ਲੱਗਦਾ, ਐ ਨਾ ਲੱਗੇ ਕਿਸੇ ਨੂੰ ਵੀ ਐਟੀਟਿਊਡ ਆ ਜਾਂ ਕੁਛ ਹੋਰ ਹੈ, ਹਨਾ, ਕਿਉਂਕਿ ਮਤਲਬ ਤੁਹਾਡੇ ਤੱਕ ਫੇਰ ਹੀ ਪਹੁੰਚਦਾ, ਕਈ ਵਾਰੀ ਪਤਾ ਨਹੀਂ ਲੱਗਦਾ, ਤੁਹਾਡੇ ਤੱਕ ਫੇਰ ਪਹੁੰਚਦਾ ਜੇ ਅਸੀਂ ਬਣਾਉਂਦੇ ਹਾਂ, ਜੇ ਕੰਮ ਕਰਦੇ ਹਾਂ।
ਕਈ ਵਾਰੀ ਪਤਾ ਵੀ ਨਹੀਂ ਲੱਗਦਾ ਹੁੰਦਾ ਆਪਣੇ ਨੂੰ।
ਸਾਡਾ ਵੀ ਇੱਕ ਤਰ੍ਹਾਂ ਦਾ ਕੰਮ ਹੈ, ਇਹ ਜੌਬ ਹੈ, ਹਨਾ।
ਪਰ ਨਹੀਂ, ਰਿਪਨ ਸਾਰੇ ਬਹੁਤ ਸਿਆਣੇ ਆ, ਜਿਵੇਂ ਵੀਡੀਓ ਬਣਾਉਂਦੇ ਆ ਰਿਪਨ ਵੇਟ ਕਰ ਲੈਂਦੇ ਆ ਨਾ ਥੋੜਾ ਜਿਹਾ।
ਤੇ ਪਰ ਹਾਂਜੀ ਸਾਰੇ ਜਾਣੇ ਮਤਲਬ ਮਾਈਂਡ ਨਾ ਕਰਿਓ, ਜਾਂ ਤੁਹਾਨੂੰ ਸਲਾਹ ਹੈ ਜਿੰਨੇ ਦਿਨ ਇੰਗਲੈਂਡ 'ਚ ਹੈ ਇੱਥੇ, ਤੇ ਜੇ ਕਿਸੇ ਨੇ ਬੁਲਾਉਣਾ ਹੁੰਦਾ ਜਦੋਂ ਫਿਨਿਸ਼, ਜਦੋਂ ਅਸੀਂ ਤੁਰੇ ਜਾਂਦੇ ਹਾਂ, ਨਾਰਮਲ ਤੁਰੇ ਜਾਂਦੇ ਹਾਂ, ਤੇ ਉਦੋਂ ਮਿਲ ਲਿਆ ਕਰੋ। ਇਹ ਤੁਰੇ ਤੁਰੇ ਹੁਣ ਅਸੀਂ ਪਹੁੰਚੇ ਹਾਂ ਜੀ ਜਲੇਬੀ ਜੰਕਸ਼ਨ ਤੇ ਕੜਕ ਚਾਹ ਨਾਲ। ਦੁਕਾਨ ਇੱਕੋ ਹੀ ਕਰਨੀ ਚਾਹੀਦੀ ਵੈਸੇ, ਚਾਹ ਨਾਲ ਜਲੇਬੀਆਂ। ਲਓ ਜੀ, ਹਾਂਜੀ ਬਹੁਤ ਮਸ਼ਹੂਰ ਹੈ ਕਹਿੰਦੇ।
ਬਹੁਤ ਫੇਮਸ ਆ ਰਿਪਨ ਕਹਿੰਦੇ।
ਸਾਊਥ ਹਾਲ 'ਚ ਕਹਿੰਦੇ ਸਭ ਤੋਂ ਵੱਧ ਜਲੇਬੀਆਂ ਮਸ਼ਹੂਰ ਹੈ ਇਹਨਾਂ ਦੀਆਂ, ਜਲੇਬੀ ਜੰਕਸ਼ਨ ਵਾਲਿਆਂ ਦੀਆਂ। ਤੇ ਹੈਗੀ ਹੈ ਜੀ, ਹੈਗੀ ਹੈ ਇਹ ਗੱਲ, ਠੀਕ ਹੈ। ਤੇ ਜਲੇਬੀਆਂ ਤੋਂ ਬਿਨਾਂ ਇਹਨਾਂ ਦੇ ਮਿਲਦੇ ਆ ਜੀ ਸਮੋਸੇ, ਬ੍ਰੈਡ, ਤੇ ਜਿਵੇਂ ਤੁਹਾਨੂੰ ਪਹਿਲਾਂ ਦਿਖਾਈ ਜਾਂਦੇ ਆ ਉਹ ਗਜਰੇਲਾ, ਤੇ ਆਹ ਮਿਲਦੇ ਆਪਣੇ ਇੰਡੀਆ ਦਾ ਸਮਾਨ ਹੈ, ਗੁੜ ਵਾਲੀ ਗੱਚਕ ਪਈ ਹੈ, ਲੈ ਪੰਜਾਬੀ 'ਚ ਲਿਖਿਆ ਦੇਖੋ, ਗੁੜ ਗੱਚਕ। ਇਹ ਨਹੀਂ ਪਤਾ ਇੰਡੀਆ ਤੋਂ ਹੀ ਆਉਂਦੀ ਹੋਵੇ ਸਾਰੀ। ਪਕੌੜੇ, ਸਾਰਾ ਕੁਝ ਪਿਆ ਹੈਗਾ। ਕਿਆ ਬਾਤ ਹੈ, ਕਿਆ ਬਾਤ ਹੈ, ਪੰਜਾਬ ਹੈ ਜਮਾ ਪੰਜਾਬ।
ਲੱਗਦਾ ਤੁਸੀਂ ਯੂਕੇ ਚ।
ਲੱਗਦਾ ਭਾਈ ਯੂਕੇ ਚੋਂ। ਕਦਮ ਕਦਮ ਤੇ ਪੰਜਾਬੀ, ਕਦਮ ਕਦਮ ਤੇ।
ਕਦਮ ਕਦਮ ਤੇ ਸੂਟ। ਕੁੜੀਆਂ ਦੀਆਂ
ਖੁਸ਼ੀਆਂ ਨੂੰ ਕੁੜੀਆਂ ਦਾ ਸੂਟ ਹੀ ਦੇਖਦੇ ਆ ਕਦਮ ਕਦਮ ਤੇ।
ਕੁੜੀਆਂ ਦੀ ਜਾਨ ਹੀ ਹੈ।
ਸੰਦੀਪ, ਮੈਨੂੰ ਐ ਲੱਗਦਾ ਵੀ ਇੱਕ ਗੱਲ ਹੋਰ ਆ, ਜਿਵੇਂ ਆਪਾਂ ਕਿਹਾ ਸੀਗਾ ਵੀ ਅਫਗਾਨੀ ਜਾਂ ਪਾਕਿਸਤਾਨੀ ਰਹਿੰਦੇ ਆ, ਜਿਵੇਂ ਪਾਕਿਸਤਾਨੀ ਪੰਜਾਬ ਤੋਂ ਨਹੀਂ ਆਪਾਂ ਨੂੰ, ਉਧਰਲੇ ਪੰਜਾਬ ਤੋਂ ਸਾਨੂੰ ਘੱਟ ਮਿਲੇ ਇੱਥੇ, ਮਿਲਣ ਵਾਲੇ ਸਾਰੇ ਇੱਧਰਲੇ ਪੰਜਾਬ ਦੇ ਜ਼ਿਆਦੇ ਆ ਆਪਣੇ ਵਾਲੇ ਦੇ ਹਨਾ,
ਹਾਂਜੀ ਹਾਂਜੀ, ਯਾ
ਨਹੀਂ, ਪਰ ਸ਼ਾਪਸ ਰਿਪਨ ਉਧਰਲੀਆਂ
ਚੜ੍ਹਦੇ ਪੰਜਾਬ ਦੇ।
ਯਾ
ਨੇ, ਚੀਜ਼ਾਂ ਉਧਰਲੀਆਂ।
ਤੇ ਆਪਾਂ ਅਫਗਾਨੀ ਤਾਂ ਮਿਲੇ ਆਪਾਂ ਨੂੰ ਹਜੇ, ਅਫਗਾਨਿਸਤਾਨ ਦੇ ਤਾਂ ਕਾਫੀ ਜਾਣੇ ਮਿਲੇ ਆ ਹਨਾ।
ਯਾ ਹਾਂਜੀ,
ਆਹ ਦੇਖੋ ਅੱਗੇ ਟੈਲੀਫੋਨ ਵਾਲੇ ਜਿਹੜੇ ਪੋਲ ਜੇ ਹੁੰਦੇ ਆ, ਲੰਡਨ 'ਚ ਸਭ ਤੋਂ ਵੱਧ ਫੇਮਸ ਹੈ ਇਹ। ਵੈਸੇ ਜਦੋਂ ਲੰਡਨ ਘੁੰਮਾਂਗੇ ਨਾ, ਉਦੋਂ ਤੁਹਾਨੂੰ ਦਿਖਾ ਦਾਂਗੇ ਇਹ। ਤੇ ਜਿਹਨੇ ਮਤਲਬ ਲੰਡਨ ਦਾ ਆਈਕਨ ਹੈ, ਜਿਵੇਂ ਆਈਫਲ ਟਾਵਰ ਹੈ ਨਾ ਆਪਣਾ ਉਹਦਾ ਪੈਰਿਸ ਦਾ, ਉਵੇਂ ਲੰਡਨ ਦਾ ਆਈਕਨ ਇਹ ਹੈਗਾ।
ਯਾ ਹਾਂਜੀ
ਤੇ ਇੱਕ ਆ ਬੱਸ ਜਿਹੜੀ ਆ ਸਾਹਮਣੇ, ਹਾਂਜੀ, ਆ ਜਿਹੜੀ ਬੱਸ ਡਬਲ ਡੈਕਰ ਬੱਸ ਤੇ ਟੈਲੀਫੋਨ ਬੂਥਸ। ਇਹ ਸੰਦੀਪ ਅੱਜ ਵੀ ਚੱਲਦੇ ਆ, ਕੰਮ ਕਰਦੇ ਹੁੰਦੇ ਆ ਇਹ?
ਹਾਂ, ਮੇਰਾ ਸਵਾਲ ਇਹੀ ਸੀ ਵੀ ਚੱਲਦੇ ਆ।
ਹਾਂਜੀ, ਤੁਹਾਨੂੰ ਚੇਂਜ ਚਾਹੀਦੀ ਹੁੰਦੀ ਹੈ ਵੈਸੇ ਲੋਕੀ ਬਹੁਤ ਯਾ ਲੋਕੀ ਯੂਜ਼ ਬਹੁਤ ਘੱਟ ਕਰਦੇ ਹੈਗੇ ਇੱਥੇ।
ਅੱਛਾ, 1 ਪਾਉਂਡ ਪਾ ਕੇ। ਹਾਂ,
ਓਬਵੀਅਸਲੀ ਇੰਨੀ ਤੁਹਾਨੂੰ ਪਤਾ ਇੱਥੇ ਲੋਕੀ ਯਾ ਬਟ ਜਦੋਂ ਤੁਸੀਂ ਸੈਂਟਰਲ ਜਾਵੋਗੇ, ਆਪਣੇ ਜਿਹੜੇ ਆਉਣ ਵਾਲੇ ਵਲੌਗਸ ਆ ਗਏ, ਉੱਥੇ ਇਹਨਾਂ ਦੀ ਜਿੱਦਾਂ ਹੁਣ ਇੱਥੇ ਆਪਾਂ ਨੂੰ ਦੇਖਦੇ ਕੋਈ ਕੇਅਰ ਵੀ ਨਹੀਂ ਕਰਦਾ, ਮੇਨਟੇਨ ਵੀ ਨਹੀਂ ਕਰਦਾ, ਉੱਥੇ ਥੋੜੇ ਜ਼ਿਆਦਾ ਜਿੱਦਾਂ ਦੇ ਆਪਾਂ ਦੇਖਦੇ ਆਂਗੇ ਵੀਡੀਓਜ਼ ਤੁਹਾਨੂੰ ਦੇਖਣ ਵਾਲੇ ਮਿਲਣਗੇ।
ਹੁਣ ਤਾਂ ਫੋਨ ਫੋਨ ਆ ਗਏ ਜਾਂ। ਹਾਂਜੀ, ਉੱਥੇ ਸਾਰਾ ਕੁਝ ਮਿਲੂਗਾ।
ਹਾਂਜੀ ਹਾਂਜੀ, ਯਾ
ਠੀਕ ਆ। ਲੈ ਵੀ ਤੁਰ ਫਿਰ ਕੇ ਮੇਲਾ ਬਹੁਤ ਦੇਖ ਲਿਆ ਤੇ ਹੁਣ ਪੀ ਲਈਏ ਚਾਹ ਆਪਾਂ।
ਹਾਂ, ਆ
ਹੋਰ ਬਾਪੂ ਜੀ, ਸਿਹਤ ਤਕੜੀ ਹੈ? ਮੋਤੀ ਮਹਿਲ, ਮੋਤੀ ਮਹਿਲ ਦੀ ਚਾਹ ਬਾਹਲੀ ਮਸ਼ਹੂਰ ਹੈ ਕਹਿੰਦੇ ਇੱਥੇ।
ਯਾ
ਲੈ ਵੀ ਅੰਦਰਲੇ ਪਾਸੇ ਦੇਖੀਏ ਬੈਠਣ ਨੂੰ।
ਹਾਂਜੀ, ਕਪੂਰਥਲੇ ਦੇ ਸੀਟਿੰਗ ਕਰਾਂਗੇ ਆਪਾਂ।
ਉਹ ਕਪੂਰਥਲਾ, ਉਹ ਜ਼ਿਲ੍ਹਿਆਂ ਦੇ ਨਾਮ ਨੇ।
ਹਾਂਜੀ ਹਾਂਜੀ, ਹੋਣਾ ਚਾਹੀਦਾ ਗਾ।
ਸਾਡਾ ਜ਼ਿਲ੍ਹਾ ਹੈਗਾ ਬਰਨਾਲਾ। ਲੈ ਵੀ ਅਸੀਂ ਤਾਂ ਬਰਨਾਲੇ ਜ਼ਿਲ੍ਹੇ 'ਚ ਜਾਵਾਂਗੇ। ਉਹ ਫਿਰੋਜ਼ਪੁਰ, ਜਲੰਧਰ, ਅੰਮ੍ਰਿਤਸਰ, ਪਠਾਨਕੋਟ ਹੈ ਨਹੀਂ, ਘੱਟ ਲਿਖਿਆ। ਬਰਨਾਲਾ ਘੱਟ ਮਸ਼ਹੂਰ ਹੈ। ਬਰਨਾਲਾ ਘੱਟ ਮਸ਼ਹੂਰ ਹੈ। ਬਰਨਾਲਾ ਹੈ ਨਹੀਂ ਜੀ, ਫਿਰ ਤਾਂ ਨਾ ਹੀ ਬੈਠੇ, ਨਾ ਹੀ ਸਮਝੀਏ ਫਿਰ ਤਾਂ।
ਇੱਥੇ ਆਪਾਂ ਕਪੂਰਥਲੇ ਬਹਿ ਜਾਂਦੇ ਆ।
ਚੱਲ ਕਪੂਰਥਲੇ ਵਾਲੇ 'ਚ ਬਹਿ ਜਾਂਦੇ ਆ ਜੀ।
ਆ ਜਾਓ।
ਭੈਣ ਦੇ ਸਹੁਰੇ ਅਗਨਵੀਰ ਦਾ ਪਿੰਡ ਤੇ ਕਪੂਰਥਲੇ ਜ਼ਿਲ੍ਹੇ 'ਚ।
ਗੁਰਵੀਰ ਦੇ ਪਿੰਡ ਯਾ।
ਚਲੋ ਬਹਿ ਜਾਓ ਬਾਈ, ਹੋਰ ਕੀ ਕਰਾਂਗੇ। ਕਿੱਥੇ ਜੀ? ਉੱਪਰ ਵੀ ਹੈਗਾ? ਚਲੋ ਉੱਪਰ ਬਹਿ ਜਾਓ, ਇੱਥੇ ਬਹਿ ਜਾਓ, ਇੱਥੇ ਬਹਿ ਜਾਓ, ਇੱਥੇ ਬਹਿ ਜਾਓ।
ਬਟ ਆਪਾਂ ਅਸੀਂ ਇੱਥੇ, ਮੈਂ ਕਿਹਾ ਇੱਥੇ ਬਹਿੰਦੇ ਹਾਂ ਅਸੀਂ। ਯਾ ਸਾਨੂੰ ਇੱਕ ਚੇਅਰ।
ਇਹਦੇ ਨਾਲ ਯਾਰ ਸੱਚੀ ਪੰਜਾਬ ਦੀ ਅਸਲ ਯਾਦ ਹੈ, ਪੰਜਾਬ ਦੀ ਟ੍ਰੈਡੀਸ਼ਨਲ ਸਵੀਟ ਡਿਸ਼ ਹੈ ਇਹ ਜਲੇਬੀ। ਵੈਸੇ ਗੁਲਾਬ ਜਾਮਣਾ, ਰਸਗੁੱਲੇ ਬਹੁਤ ਕੁਝ ਚੱਲੀ ਜਾਂਦਾ, ਪਰ ਸਭ ਤੋਂ ਵੱਧ ਚਾਹ ਨਾਲ ਜਲੇਬੀ ਭੁੱਖ ਮਾਰਨ ਵਾਲਾ, ਇਦੋਂ ਵਧੀਆ ਕੁਝ ਹੋਰ ਕੰਮ ਹੋ ਹੀ ਨਹੀਂ ਸਕਦਾ।
ਜਲੇਬੀ। ਉਦਾਂ ਅਸੀਂ ਚਾਹ ਚ ਬਰਾਊਨ ਸ਼ੂਗਰ ਪਾਉਂਦੇ ਆ, ਨਾਲ ਮਿੱਠਾ ਖਾਂਦੇ ਆ।
ਚੱਕੀ ਫਿਰ। ਹਾਂਜੀ, ਉੱਦਾਂ ਚਾਹ 'ਚ ਬਰਾਊਨ ਸ਼ੂਗਰ ਪਾਉਂਦੇ ਆ ਇਹ ਤੇ ਨਾਲ ਜਲੇਬੀਆਂ।
ਹੈਲਥ ਕੌਨਸ਼ੀਅਸ।
ਜਲਾਬੀ।
ਵੈਸੇ ਕਹਿੰਦੇ ਸਾਡਾ ਸ਼ੂਗਰ ਬੰਦ ਹੈ।
ਜਲਾਬੀ ਨਹੀਂ, ਜਲੇਬੀ।
ਜਲਾਬੀ ਨਹੀਂ, ਜਲੇਬੀ।
ਜਲਾਬੀ। ਜਲਾਬੀ।
You like jalebi? ਹੈਂ?
ਨਹੀਂ।
ਨਹੀਂ, ਕਿਉਂ? ਬੰਦੇ ਦਾ ਪੁੱਤ ਬਣ ਕੇ ਖਾ ਲੈ। ਇਹਨੂੰ ਫਰਾਟੇ ਵੱਢ ਪੰਜਾਬੀ ਸਿਖਾ ਕੇ ਜਾਣੀ ਹੈ ਜਾਣ ਤੋਂ ਪਹਿਲਾਂ, ਫਰਾਟੇ ਵੱਢ, ਜਿਹਨੂੰ ਐ ਤਾੜ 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 ਐ ਬੋਲੇਗਾ ਗੁਨਵੀਰ, ਠੀਕ ਹੈ? ਠੀਕ, ਹਾਂਜੀ, ਤਾੜ ਤਾੜ ਤਾੜ, ਠੀਕ ਹੈ?
ਟਾ ਟਾ ਟਾ। ਹਾਂ।
ਸਮਝ ਗਿਆ?
ਹਾਂ।
ਸਮਝ ਤਾਂ ਗਿਆ ਨਾ?
ਹਾਂ ਨੀ ਪੁੱਤ, ਹਾਂਜੀ ਹੁੰਦਾ, ਹਾਂਜੀ ਸਹੀ।
ਕੀ?
ਹਾਂਜੀ।
ਹਾਂ ਹਾਂਜੀ।
ਲੋ ਵੀ ਚਾਹ ਪੀ ਕੇ ਕਾਇਮ ਜੇ ਹੋ ਗਏ ਤੇ ਬਾਕੀ ਹੁਣ ਸ਼ਾਮ ਵੀ ਹੋ ਗਈ ਤੇ ਠੰਡੀ ਠੰਡੀ ਹਵਾ ਇੱਥੇ ਰੋਜ਼ ਸ਼ਾਮ ਨੂੰ ਚੱਲਣੀ ਸ਼ੁਰੂ ਹੋ ਜਾਂਦੀ ਹੈ। ਤੇ ਸਾਡਾ ਵੀ ਜਿਹੜਾ ਬਰੋਡਵੇ ਹੈ ਥੋੜ੍ਹਾ ਜਿਹਾ ਰਹਿ ਗਿਆ ਤੇ ਮੈਨੂੰ ਲੱਗਦਾ ਵੀ 100-150 ਮੀਟਰ ਹੋਰ ਹੋਣਾ ਜਿੱਥੇ ਤੱਕ ਅਸੀਂ ਜਾਣਾ ਹੈਗਾ। ਤੇ ਵੈਸੇ ਘੁੰਮਣ ਨੂੰ ਥੋੜ੍ਹਾ ਟਾਈਮ ਹੀ ਲੱਗਣਾ ਇਹਨੂੰ, ਜੇ ਤੁਸੀਂ ਜਰਨਲੀ ਦੇਖਣਾ ਮੈਨੂੰ ਲੱਗਦਾ ਕੋਈ 1.5-2 ਘੰਟੇ ਰੱਖੋ, 1.5-2 ਘੰਟੇ 'ਚ ਘੁੰਮਿਆ ਜਾ ਸਕਦਾ। ਪਰ ਥਾਂ ਥਾਂ ਰੁਕਣ, ਵਲੌਗ ਬਣਾਉਣ ਕਰਕੇ ਸਾਨੂੰ ਤਾਂ ਮੈਨੂੰ ਲੱਗਦਾ ਪੂਰਾ ਇੱਕ ਦਿਨ ਸਾਨੂੰ ਇਹ ਬਰੋਡਵੇ 'ਤੇ ਲੱਗ ਗਿਆ ਅੱਜ। ਇੰਗਲੈਂਡ ਦਾ ਜਿਹੜਾ ਮੌਸਮ ਹੈ ਨਾ ਉਹ ਕੁਛ ਇਹੋ ਜਿਹੀ ਆ, ਤੇ ਜਿੱਦਣ ਦੇ ਆਏ ਹਾਂ ਅਸੀਂ ਡੇਲੀ ਸ਼ਾਮ ਨੂੰ ਬਸ ਮੌਸਮ ਖਰਾਬ ਹੀ ਹੁੰਦਾ।
ਠੰਡ ਹੋ ਜਾਂਦੀ ਆ ਨਾ।
ਹੂੰ।
ਤੇ ਅੱਜ ਵਧੀਆ ਸਵੇਰੇ ਧੁੱਪ ਨਿਕਲੀ ਹੋਈ ਸੀਗੀ, ਤਾਂ ਕਰਕੇ ਸੋਹਣਾ ਘੁੰਮਿਆ ਫਿਰਿਆ ਗਿਆ। ਨਹੀਂ ਮੀਂਹ ਬਹੁਤ ਚੱਲ ਰਹੇ ਆ, ਮੀਂਹ ਪੈ ਰਹੇ ਆ ਯਾਰ। ਤੇ ਜਿਹੜਾ ਘੁੰਮਣਾ ਫਿਰਨਾ ਨਾ, ਵੈਸੇ ਤਾਂ ਐਤਕੀ ਕੋਸ਼ਿਸ਼ ਕਰਾਂਗੇ ਵੀ ਜਿੰਨਾ ਕੁ ਹੋ ਸਕੇ ਤੁਹਾਨੂੰ, ਜਿਵੇਂ ਸੀਕੁਐਂਸ 'ਚ ਮੈਂ ਪਹਿਲਾਂ ਬੋਲਿਆ ਸੀਗਾ ਵੀ ਤੁਹਾਨੂੰ ਲੰਡਨ ਵੀ ਘੁਮਾਵਾਂਗੇ ਤੇ ਨਾਲ ਜਿਹੜਾ ਮੈਨਚੈਸਟਰ ਵਗੈਰਾ, ਬਰਮਿੰਘਮ, ਉਹ ਵੀ ਸਾਰਾ ਦਿਖਾਵਾਂਗੇ ਇੰਗਲੈਂਡ ਦੇ ਜਿਹੜੇ ਸ਼ਹਿਰ। ਪਰ ਇਹ ਸਹੀ ਮੌਸਮ ਨਹੀਂ ਹੈਗਾ ਇੱਥੇ ਪੂਰੇ, ਭਾਵੇਂ ਯੂਰਪ ਹੈ ਭਾਵੇਂ ਇੰਗਲੈਂਡ ਹੈ, ਇਹਨੂੰ ਘੁੰਮਣ ਦਾ। ਤੇ ਠੰਡ ਹੈ ਇੱਕ ਤਾਂ, ਤੇ ਕੁਛ ਇਹ ਭੈਣ ਹੋਰੀ ਦੱਸਦੇ ਆ ਦਿਨ ਲੰਬੇ ਹੋ ਜਾਂਦੇ ਗਰਮੀਆਂ 'ਚ, ਹਨਾ?
ਹਾਂਜੀ,
ਕਿੰਨੇ ਵਜੇ ਸੂਰਜ ਸਨਸੈਟ ਹੁੰਦਾ ਹੈਗਾ?
ਸੋ 31 ਮਾਰਚ ਤੋਂ ਆਪਣਾ ਟਾਈਮ ਚੇਂਜ ਹੋ ਜਾਊਗਾ।
ਹਾਂਜੀ
ਸੋ ਫਿਰ ਇੱਥੇ ਜਿੱਦਾਂ 8 8:30 ਤੱਕ ਜਿੱਦਾਂ ਉਸ ਤੋਂ ਬਾਅਦ ਜਿੱਦਾਂ ਯਾ ਹਾਂਜੀ,
ਹਾਂਜੀ, ਮੈਨੂੰ ਸੰਦੀਪ ਹੀ ਦੱਸਦੀ ਸੀ ਵੱਡੀ, ਉਹ ਕਹਿੰਦੇ 9 ਵਜੇ ਹਨੇਰਾ, 9 ਵਜੇ ਦਿਨ ਛਿਪਦਾ ਹੈ ਨਾ।
ਹਾਂ, ਫਿਰ ਤਾਂ
ਹਾਂਜੀ,
ਯਾ
ਵਧੀਆ, ਉਦੋਂ ਤਾਂ ਘੁੰਮਣ ਲਈ ਖੁੱਲਾ ਟਾਈਮ ਮਿਲਦਾ।
ਤੇ ਅਸੀਂ ਮਤਲਬ 4 ਕੁ ਮਹੀਨਿਆਂ ਤੱਕ ਜਦੋਂ ਬਾਕੀ ਯੂਰਪ ਘੁੰਮਣਾ ਨਾ, ਉਦੋਂ ਵੀ ਇੰਗਲੈਂਡ ਸਾਡੇ ਕੋਲੇ ਉਦੋਂ ਹੋਣਗੇ ਖੁੱਲ੍ਹਾ ਟਾਈਮ। ਉਦੋਂ ਸਕਾਟਲੈਂਡ, ਵੇਲਜ਼, ਉੱਪਰਲੇ ਪਾਸੇ ਜਿਹੜਾ ਨਾਰਥ ਇੰਗਲੈਂਡ ਹੈ, ਉਧਰ ਸਾਰਾ ਗੇੜੇ ਦੇ ਕੇ ਆਵਾਂਗੇ। ਤੇ ਐਤਕੀ ਤਾਂ ਇਕੱਲਾ ਇੰਗਲੈਂਡ ਇੰਗਲੈਂਡ 'ਚ ਹੀ ਆ, ਮਤਲਬ ਇਕੱਲਾ ਇਹ ਏਰੀਆ ਦੇਖਣਾ ਹੈਗਾ, ਜਾਂ ਮੇਨ ਮੇਨ ਅਟਰੈਕਸ਼ਨ ਹੋਣਗੀਆਂ ਜਿੰਨੀਆਂ, ਉਹ ਸਾਰੀਆਂ ਘੁੰਮਣੀਆਂ ਹੈਗੀਆਂ। ਵਸੀਮ ਜਵੈਲਰਸ, ਇਹ ਤਾਂ ਮੈਨੂੰ ਲੱਗਦਾ ਸੰਦੀਪ ਅਫਗਾਨਿਸਤਾਨ ਜਾਂ ਪਾਕਿਸਤਾਨ ਦੇ ਹੋਣੇ ਹਨਾ?
ਹਾਂਜੀ।
ਤੇ ਵੈਸੇ
ਸੰਦੀਪ ਕਹਿ ਰਹੀ ਹੈ ਕਿ ਮੈਂ ਆਪਣੇ ਜੂਲਰ ਦੇ ਲੈ ਕੇ ਜਾਊਂਗੀ ਤੁਹਾਨੂੰ ਤੇ ਇੱਥੇ ਆਪਾਂ ਇਦਾਂ ਟਰਸਟ ਘੱਟ ਕਰ ਸਕਦੇ ਹਾਂ।
ਅੱਛਾ ਜੀ, ਕਿਉਂਕਿ ਖੁਸ਼ੀ ਨੇ ਕਿਸੇ ਦੇਸ਼ ਚੋਂ ਸ਼ਾਪਿੰਗ ਕਰੇ ਬਿਨਾਂ ਤਾਂ ਮੁੜਨਾ ਨਹੀਂ ਹੁੰਦਾ, ਗੋਲਡ ਤਾਂ ਲੈਣਾ ਹੀ ਹੁੰਦਾ।
ਨਹੀਂ, ਪਰ ਗੋਲਡ ਦਾ ਇਨਵੈਸਟਮੈਂਟ ਆ।
ਇਨਵੈਸਟਮੈਂਟ ਆ, ਯਾ।
ਯਾ।
ਇਹ ਇਨਵੈਸਟਮੈਂਟ ਜਦੋਂ ਹੋ ਜਾਂਦੀ ਹੈ ਮੁੜ ਕੇ ਉਹ ਮਨੀ 'ਚ ਕਨਵਰਟ ਨਹੀਂ ਹੁੰਦੀ ਨਾ, ਫਿਰ ਕਹਿੰਦੇ ਨੇ ਵੀ ਸੋਨਾ ਕਿਵੇਂ ਵੇਚਾਂਗੇ।
ਨਹੀਂ, ਬਟ
ਨਹੀਂ, ਹੈ ਤਾਂ ਇਨਵੈਸਟਮੈਂਟ ਹੀ।
ਚਲੋ ਵਧੀਆ ਚੱਲ।
ਹੋਪਫੁਲੀ ਉਹ ਵੇਚਣਾ ਪਵੇ ਨਾ, ਬਟ ਇਹ ਗੋਲਡ ਇਹੋ ਜਿਹੀ ਚੀਜ਼ ਆ, ਹੁਣ ਜੇ ਆਪਾਂ ਸੂਟ ਲੈਂਦੇ ਆ, ਉਹ
ਹਾਂਜੀ,
ਹਾਂ
ਤੁਸੀਂ
ਐਸੈਟ ਇੱਕ ਐਸੈਟ
ਹਾਂ,
ਰੀਸੈਲ ਨਹੀਂ ਕਰ ਸਕਦੇ।
ਬਣ ਜਾਂਦਾ ਹੈ ਹਨਾ, ਜਿਵੇਂ
ਯਾ।
ਤੁਸੀਂ ਸ਼ੁਕਰ ਮਨਾਓ ਤੁਹਾਡੀ ਘਰ ਵਾਲੀ ਸੂਟ ਨਹੀਂ ਲੈ ਰਹੀ ਹੈ।
ਜ਼ਮੀਨ ਜਾਇਦਾਦ ਬਣਦੀ ਹੈ। ਤੇ ਬਾਕੀ ਇਹ ਹੈ ਵੀ ਮੈਨੂੰ ਐ ਲੱਗਦਾ ਇੱਥੇ ਗੋਰੇ ਤਾਂ ਜਿਹੜੇ ਆ ਸੰਦੀਪ ਇੰਨੇ ਸ਼ੌਕੀਨ ਨਹੀਂ ਹੋਣੇ, ਮਤਲਬ ਉਹਦੇ ਸੋਨੇ ਦੇ ਹਨਾ।
ਨਹੀਂ, ਉਹ ਵਾਈਟ ਗੋਲਡ ਪਾਉਂਦੇ ਆ ਰਿਪਨ
ਤੇ ਇਹ ਇੰਡੀਅਨ ਕਮਿਊਨਿਟੀ ਕਰਕੇ, ਆਪਣੀ ਏਸ਼ੀਅਨ ਕਮਿਊਨਿਟੀ ਕਰਕੇ ਖੁੱਲੀਆਂ ਹੋਈਆਂ ਜ਼ਿਆਦਾ ਸ਼ਾਪਸ ਹੈ ਨਾ।
ਯਾ ਉਹ ਹਾਂਜੀ, ਵੈਸੇ ਗੋਰਿਆਂ ਦੀ ਵੀ ਹੈਗੀਆਂ ਨੇ, ਬਟ ਕਿਉਂਕਿ ਆਪਾਂ ਬਰੋਡਵੇ ਦੇ ਵਿੱਚ ਇੱਥੋਂ ਦਾ ਟੇਸਟ ਤੁਹਾਨੂੰ ਇੰਡੀਅਨ ਟੱਚ ਵਾਲਾ ਟੇਸਟ ਮਿਲੂਗਾ।
ਹਾਂ, ਆ ਗਹਿਣੇ ਗੁਣੇ ਆ ਇੰਡੀਅਨ ਸਟਾਈਲ ਹੈ।
ਯਾ ਜਦੋਂ ਆਪਾਂ ਸੈਂਟਰਲ ਜਾਵਾਂਗੇ, ਤੁਹਾਨੂੰ ਜਿਊਲਰ, ਇਹਨਾਂ ਨੂੰ ਸ਼ੌਂਕ ਇਹਨਾਂ ਨੂੰ ਵੀ ਬਹੁਤ ਆ, ਫਿਰ ਉਹਨਾਂ ਦੇ ਟੱਚ ਦੇ ਵਿੱਚ ਤੁਹਾਨੂੰ ਜਿੱਦਾਂ ਮਿਲੂਗਾ।
ਹਾਂਜੀ, ਆ ਜਿਹੜੀਆਂ ਡਾਇਮੰਡ ਡੂਮੰਡ ਲੱਗੇ ਹੁੰਦੇ ਆ ਉਹ ਚੀਜ਼ਾਂ ਹਨਾ।
ਡਾਇਮੰਡ ਮਿਲੂਗਾ। ਜਿੱਦਾਂ ਹੁਣ ਜਿੱਦਾਂ ਮੈਂ ਕਿਹਾ ਸੀ, ਇੱਥੇ ਬਹੁਤ ਮਲਟੀਕਲਚਰਲ ਆ। ਹੁਣ ਇਹ ਤੁਹਾਨੂੰ ਏਸ਼ੀਅਨ ਮਿਲ ਰਿਹਾ ਹੈਗਾ, ਅਲਬੇਨੀਅਨ ਲੋਕਾਂ ਦਾ ਉਹਨਾਂ ਦੇ ਵੇ ਜਿੱਦਾਂ ਡਿਫਰੈਂਟ ਹੁੰਦਾ ਗਾ।
ਹਾਂ ਹਾਂ ਹਾਂ।
ਉਹ ਤੁਹਾਨੂੰ ਸਾਰਾ ਜਦੋਂ ਆਪਾਂ ਆਊਟ ਆਫ ਲੰਡਨ ਜਾਂਦੇ ਹਾਂ, ਤੁਹਾਨੂੰ ਸਭ ਕੁਝ ਮਿਲੂਗਾ।
ਹਾਂ ਜੀ, ਚਲੋ ਜੀ
ਆਪਾਂ ਸਾਰਾ ਕੁਝ ਦੇਖਣਾ ਸੰਦੀਪ, ਹਨਾ?
ਯਾ,
ਅੱਗੇ ਅੱਗੇ ਦਈਏ ਗੇੜੇ। ਤੁਹਾਡੇ ਕੋਲ ਨਾ ਦੋ ਕੁ ਵਲੌਗ ਹਜੇ ਹੋਰ ਆਉਣਗੇ ਸਾਊਥ ਹਾਲ ਦੇ, ਤੇ ਕਿਉਂਕਿ ਉਹਦੇ ਚ ਗੁਰਦੁਆਰਾ ਸਾਹਿਬ, ਮੰਦਿਰ ਜਾਂ ਇੱਕ ਦਿਨ ਅਸੀਂ ਮੀਟਅਪ ਵੀ ਰੱਖਿਆ ਹੋਇਆ ਨਾ, ਤੇ ਉਹ ਸਾਰਿਆਂ ਨਾਲ ਮਿਲਣੀਆਂ ਗਿਲਣੀਆਂ। ਤੇ ਉਦੋਂ ਬਾਅਦ ਚ ਫਿਰ ਲੰਡਨ। ਲੰਡਨ ਦੀ ਇੰਨੀ ਐਕਸਾਈਟਮੈਂਟ ਆ ਸਾਰਿਆਂ ਨੂੰ, ਕਹਿੰਦੇ ਲੰਡਨ ਘੁਮਾਓ, ਲੰਡਨ ਘੁਮਾਓ, ਲੰਡਨ ਸ਼ਹਿਰ ਦੇਖੀ। ਲੰਡਨ ਜਿੰਨਾ ਗਾਣਿਆਂ ਨੇ ਜਾਂ ਪੰਜਾਬੀ ਗਾਣਿਆਂ ਨੇ ਮਸ਼ਹੂਰ ਕੀਤਾ, ਵੈਸੇ ਵੀ ਦੁਨੀਆ ਭਰ 'ਚ ਚਲੋ ਮਸ਼ਹੂਰ ਹੀ ਆ ਲੰਡਨ ਸਾਰਾ।
ਉਹ ਦੇਖੋ ਮੰਜਾ ਤੇ ਰਿਕਸ਼ਾ ਰਿਪਨ।
ਰਿਕਸ਼ਾ,
ਮੰਜਾ
ਹਾਂ
ਯਾ ਐਂਡ ਰਿਕਸ਼ਾ।
ਉਹ ਆਪਾਂ ਉਧਰਲੇ ਪਾਸੇ ਦੀ ਮੁੜ ਕੇ ਆਵਾਂਗੇ ਹਨਾ।
ਹਾਂ।
ਤੇ ਉਹ ਪੰਜਾਬੀ ਵਿਰਸੇ ਨਾਲ ਸੰਬੰਧਿਤ ਚੀਜ਼ਾਂ ਪਈਆਂ, ਤੁਹਾਨੂੰ ਦਿਖਾਉਣੇ ਆ ਥੋੜ੍ਹੀਆਂ ਜਿਹੀਆਂ। ਅਸੀਂ ਉਧਰ ਦੀ ਵਾਪਸ ਉਧਰ ਦੀ ਆਵਾਂਗੇ। ਇੱਥੇ ਤਾਂ ਸੰਦੀਪ ਹਾਰਨ ਹੂਰਨ ਵੀ ਸੁਣੀ ਜਾਂਦੇ, ਆਮ ਹੀ ਗੱਲ ਆ
ਮੈਂ
ਇਹ ਯੂਜ਼ ਟੂ ਨੇ।
ਹੈ।
ਇਹ ਪੰਜਾਬ ਆ।
ਹਾਂਜੀ, ਇੱਥੇ ਜੈਬਰਾ ਕ੍ਰਾਸਿੰਗ ਤੋਂ ਬਿਨਾਂ ਵੀ ਕ੍ਰਾਸਿੰਗ ਹੁੰਦੀ ਹੈ ਸੜਕ ਤੇ ਸਾਰੇ ਕਿਤੇ।
ਇੱਥੇ ਸਭ ਕੁਝ ਜਾਇਜ਼ ਆ। ਮੈਂ ਜਦੋਂ ਅਸੀਂ ਫਸਟ ਟਾਈਮ ਕ੍ਰਾਸਿੰਗ ਕੀਤੀ, ਮੈਂ ਸੰਦੀਪ ਨੂੰ ਕਿਹਾ, ਸੰਦੀਪ ਵੀ ਆਪਾਂ ਇੱਥੇ ਜੈਬਰਾ ਕ੍ਰਾਸਿੰਗ ਤਾਂ ਹੈ ਨਹੀਂ, ਇਦਾਂ ਕਿਵੇਂ ਕ੍ਰਾਸ ਕਰੀਏ? ਸੰਦੀਪ ਕਹਿੰਦੀ ਇਹ ਮਿੰਨੀ ਪੰਜਾਬ ਆ।
ਚਲੋ ਚਲੋ।
ਜਿਵੇਂ ਨਾ ਪੰਜਾਬ 'ਚ ਹੁੰਦੀਆਂ ਹਵੇਲੀਆਂ, ਤੇ ਉਹ ਜਲੰਧਰ ਵਾਲੀ ਹੁਣ ਤਾਂ ਥਾਂ ਥਾਂ ਸਾਰੇ ਕਿਤੇ ਹਵੇਲੀਆਂ ਖੁੱਲੀਆਂ ਪਈਆਂ ਪੰਜਾਬ 'ਚ, ਉਵੇਂ ਇੱਥੇ ਵੀ ਹਵੇਲੀ ਖੁੱਲੀ ਹੋਈ ਹੈ।
Yeah,
Leinster road, ਇਹ ਲੈਂਸਟਰ ਰੋਡ ਆ ਗਿਆ, ਇਹ ਸਾਹਮਣੇ ਆ ਗਿਆ ਮੈਕਡੀ। ਮਸਾਂ ਕੋਈ ਅੰਗਰੇਜ਼ਾਂ ਦੀ ਫੂਡ ਚੇਨ ਸੰਦੀਪ ਦੇਖਣ ਨੂੰ ਮਿਲੀ ਹੈ, ਨਹੀਂ ਤਾਂ ਪੰਜਾਬੀਆਂ,
because ਇੱਥੇ
ਜਲੇਬੀਆਂ, ਸਮੋਸੇ, ਪਾਣੀ ਪੂਰੀ।
ਨਹੀਂ ਤਾਂ ਜਲੇਬੀਆਂ ਤੇ ਆਹੀ ਸਾਰਾ ਕੁਝ ਮਿਲੀ ਜਾਂਦਾ ਸੀਗਾ।
ਯਾ because actually ਇੱਥੇ ਆ ਕੇ ਆਪਣੇ ਸਾਊਥ ਬ੍ਰੋਡਵੇ the and ਹੁੰਦਾਗਾ, ਜਿਹੜੀਆਂ ਆਪਣੀਆਂ ਸਾਰੀਆਂ ਸ਼ਾਪਸ ਆ ਗਈਆਂ।
ਹਾਂਜੀ, ਅੱਛਾ
ਜਦੋਂ ਤੁਸੀਂ ਮੈਕਡੋਨਲਡਸ ਕੋਲ ਪਹੁੰਚ ਗਏ, ਮੀਨਿੰਗ ਮਿਨੀ ਪੰਜਾਬ ਐਂਡ।
ਅੱਛਾ, ਮਿੰਨੀ ਪੰਜਾਬ ਇੱਥੇ ਆਪਣਾ ਖਤਮ ਹੋ ਜਾਂਦਾ,
ਮਤਲਬ ਯਾ,
ਮਤਲਬ ਹੁਣ ਗੋਰਿਆਂ ਦਾ ਸ਼ੁਰੂ ਹੋ ਗਿਆ।
ਇਹ ਮਿੰਨੀ ਪੰਜਾਬ ਦੀ ਹੱਦ ਹੈ।
ਹਾਂਜੀ।
ਠੀਕ ਹੈ, ਤੇ ਹੁਣ ਇਹ ਤੋਂ ਬਾਅਦ 'ਚ ਜਿਹੜਾ ਗੋਰਿਆਂ ਦਾ ਇਲਾਕਾ ਉਹ ਸ਼ੁਰੂ ਹੋ ਗਿਆ।
ਨਹੀਂ, ਵੈਸੇ ਤਾਂ ਆਪਣੇ ਪੰਜਾਬੀਆਂ ਨੇ ਉੱਥੇ ਵੀ ਕਬਜ਼ਾ ਕੀਤਾ ਹੋਇਆ, ਬਟ ਉੱਥੇ ਜਿਹੜਾ ਇੰਨਾ ਆਪਾਂ ਨੂੰ ਜਿੱਦਾਂ ਸੂਟ, ਜੁਐਲਰੀ, ਉਹ ਕੁਝ ਨਹੀਂ ਮਿਲੂਗਾ।
ਹਾਂ,
ਜਿੱਦਾਂ ਗਰੋਸਰੀਜ਼ ਵਗੈਰਾ ਇਦਾਂ ਕੁਝ ਮਿਲੂਗਾ।
ਅੱਛਾ, ਹੁਣ ਮਤਲਬ ਟੇਸਟ ਚੇਂਜ ਹੋਣਾ ਸ਼ੁਰੂ ਹੋ ਜਾਊਗਾ ਦੋਵਾਂ।
ਟੇਸਟ ਚੇਂਜ ਹੋਣਾ ਸ਼ੁਰੂ ਹੋਊਗਾ, ਹਾਂਜੀ।
ਤੇ ਫਿਰ ਆਪਾਂ ਤਾਂ ਇਹੀ ਏਰੀਆ ਜ਼ਿਆਦਾ ਘੁੰਮਣਾ ਸੀ, ਉਹ ਤੋਂ ਆਪਾਂ ਲਾਈਟਸ ਤੋਂ ਟਰਨ ਲੈ ਲੈਨੇ ਹਨਾ।
ਉਹ ਦੇਖੋ ਰਿਪਨ, ਲਾਹੌਰੀ ਮਸਾਲਾ ਹਵੇਲੀ, ਲਾਹੌਰੀ ਮਸਾਲਾ।
ਹਾਂਜੀ ਹਾਂਜੀ ਹਾਂਜੀ, ਉਹ ਸਾਹਮਣੇ।
ਹਮ।
ਤੇ ਇੰਨਾ ਸੀਗਾ ਇਹ ਬਰੋਡਵੇ, ਇੱਥੇ ਤੱਕ ਜਿਹੜਾ ਇਹ ਬਰੋਡਵੇ ਪੈਂਦਾ ਹੈਗਾ। ਤੇ ਬਾਕੀ ਰੈਜ਼ੀਡੈਂਸ਼ੀਅਲ ਏਰੀਆ ਵੀ ਹੈ, ਰਹਿਣ ਸਹਿਣ ਇੱਥੇ ਕਿਵੇਂ ਦਾ ਸਾਰਾ, ਉਹ ਵੀ ਹੁਣ ਇੱਥੇ ਹੀ ਰਹਿਣਾ ਹੈਗਾ, ਉਹ ਦਿਖਾ ਦਾਂਗੇ।
Do you just call me a bitch? <laughs>
ਇੰਗਲੈਂਡ ਵਾਲੇ ਨਾ ਜਿਹੜੇ ਕਿਤੇ ਸਾਡੇ ਬਾਈ ਮਗਰ ਨਾ ਪੈ ਜਿਓ, ਕਿਤੇ ਕਹੋ ਵੀ ਇੰਗਲੈਂਡ ਦਾ ਕਿਹੜਾ ਪਾਸਾ ਦਿਖਾਈ ਜਾਂਦੇ ਹੋ, ਵੀ ਸਾਡਾ ਤਾਂ ਇੰਗਲੈਂਡ ਨਹੀਂ ਐਡਾ ਵੱਡਾ ਨਾਮ ਹੈ ਦੁਨੀਆ ਤੇ ਹੈ, ਵੀ ਇੰਗਲੈਂਡ ਦੇਸ਼ ਹੈ, ਵੀ ਤੁਸੀਂ ਬੇਇੱਜ਼ਤੀ ਕਰੀ ਜਾਂਦੇ ਹੋ। ਕਿਉਂਕਿ ਕਈ ਵਾਰ ਨਾ ਸਾਡੇ ਨਾਲ ਨਹੀਂ ਬੇਇੱਜ਼ਤੀ ਨਹੀਂ, ਬਸ ਵੀ ਮਤਲਬ ਐਦਾਂ ਜੋ ਵੀ ਹੈ ਨਾ, ਇਹ ਜਿਵੇਂ ਪੰਜਾਬ ਹੀ ਵੱਸਦਾ, ਪੰਜਾਬੀ ਲੋਕ ਇੱਥੇ ਤੇ ਮਾਹੌਲ ਵੀ ਉਵੇਂ ਦਾ।
ਨਹੀਂ, ਬੇਇੱਜ਼ਤੀ ਤਾਂ ਨਹੀਂ ਕੀਤੀ ਰਿਪਨ, ਆਪਾਂ ਤਾਂ ਸੱਚਾਈ ਦਿਖਾ ਰਹੇ ਆ।
ਕਿਤੇ ਮੈਂ ਕਿਹਾ ਆਪਾਂ ਕਈ ਵਾਰੀ ਕਹਿੰਦੇ ਨਾ ਵੀ ਸਾਨੂੰ ਵਾਈਬ ਨਹੀਂ ਆਈ ਇੰਗਲੈਂਡ ਵਾਲੀ। ਤੇ ਹਾਂ
But you know what I think, ਇਹ ਮਾਣ ਵਾਲੀ ਗੱਲ ਆ ਗਈ ਪੰਜਾਬੀਆਂ ਲਈ, because
ਹਾਂਜੀ,
ਹਾਂ, ਕਿ ਤੁਸੀਂ ਇੰਗਲੈਂਡ
ਇੰਗਲੈਂਡ ਦੇ ਵਿੱਚ ਆ ਕੇ ਤੁਹਾਡੇ ਇੰਨੇ ਇੰਨੇ ਬਿਜ਼ਨੈਸਸ ਆ ਗਏ।
ਜਿਹਨੇ ਸਾਰੀ ਦੁਨੀਆ ਤੇ ਰਾਜ
ਯਾ, ਤੁਸੀਂ ਇਹ ਦੇਖੋ
ਤੇ
ਕੀਤਾ ਹੈ।
ਕਿੰਨਾ।
ਤੁਹਾਡੀ ਇੱਕ ਗੱਲ ਵੀ, ਇੱਕ ਗੱਲ ਹੋਰ ਵੀ, ਬੰਦਾ ਇੱਕ ਟੈਚੀ ਲੈ ਕੇ ਆਉਂਦਾ ਪਿੰਡੋਂ,
ਹਾਂ।
ਯਾ।
ਇੱਕ ਟੈਚੀ ਚੋਂ ਜਾਦੂ ਦੀ ਪੁੜੀ ਹੈ ਉਹ ਟੈਚੀ, ਦੇਖ ਲਓ ਆਹ ਰੈਸਟੋਰੈਂਟ ਤੇ ਕਿੰਨੀਆਂ ਦੁਕਾਨਾਂ, ਕਿੰਨਾ ਕੁਛ, ਉਹ ਸਾਰੀ ਟੈਚੀ ਚੋਂ ਹੀ ਨਿਕਲਿਆ ਹੋਇਆ ਹੈਗਾ।
ਹੂੰ।
ਇੰਨੀਆਂ ਮਿਹਨਤਾਂ ਮੁਸ਼ੱਕਤਾਂ ਕੀਤੀਆਂ ਹਨਾ, ਮੈਂ ਤਾਂ ਕਹਿੰਦਾ ਚੜ੍ਹਦੀ ਕਲਾ 'ਚ ਰਹੋ। ਪਰ ਕਈ ਵਾਰੀ ਕੀ ਹੁੰਦਾ, ਜਿਵੇਂ ਕੀਨੀਆ ਵਾਲੇ ਨਾ ਸਾਡੇ ਇੱਕ ਵਾਰੀ ਅਫਰੀਕਾ 'ਚ ਗਏ ਸੀ, ਉਹ ਮਗਰ ਪੈ ਗਏ ਸੀ। ਉਹ ਕਹਿੰਦੇ ਸਾਡੇ ਅਫਰੀਕਾ 'ਚ ਨਾ ਜਿਹੜੇ ਉਹ ਸੀਗੇ, ਮੈਂ ਦਿਖਾਈਆਂ ਚੀਜ਼ਾਂ, ਤੇ ਉਹ ਕਹਿੰਦੇ ਵੀ ਸਾਡਾ ਤਾਂ ਕੀਨੀਆ, ਤੁਸੀਂ ਗਲਤ ਇਮੇਜ ਨੈਗੇਟਿਵ ਕਿਉਂ ਦਿਖਾ ਰਹੇ ਹੋ, ਤੁਸੀਂ ਆਹ ਕਿਉਂ ਦਿਖਾ ਰਹੇ ਹੋ ਨਾ,
ਨਹੀਂ ਨਹੀਂ, ਐਂ ਕਹਿੰਦੇ ਸੀਗੇ ਵੀ ਲਾਈਕ ਸਹੀ ਸਹੀ ਸਾਫ ਸੁਥਰਾ ਹੀ ਦਿਖਾਓ, ਵੀ ਐ ਨਾ ਦਿਖਾਓ ਵੀ ਇੱਥੇ ਗੁੰਡਾਗਰਦੀ ਵੀ ਆ।
ਵੀ ਸਾਫ ਸੁਥਰਾ ਦਿਖਾਓ। ਹਾਂਜੀ, ਤੇ ਜਿਵੇਂ ਹੁਣ ਲੰਡਨ ਦਾ ਕਿਤੇ ਕਹੋ ਤੁਸੀਂ ਵੀ ਲੰਡਨ ਹੀ ਦਿਖਾਓ, ਸੈਂਟਰਲ ਲੰਡਨ ਦਿਖਾਓ, ਇੰਗਲੈਂਡ ਹੀ ਇਕੱਲਾ ਸੋਹਣਾ ਸੋਹਣਾ ਦਿਖਾਓ, ਵੀ ਆਹ ਚੀਜ਼ਾਂ ਨਾ ਦਿਖਾਓ। ਇਹ ਜੋ ਚੀਜ਼ਾਂ ਹੁੰਦੀਆਂ ਪੋਜ਼ਿਟਿਵ ਨੈਗੇਟਿਵ ਸਾਰਾ
ਅਸਲ 'ਚ ਜਿਹੜਾ ਬਲੌਗਿੰਗ ਦਾ ਮਤਲਬ ਇਹ ਹੁੰਦਾ ਵੀ ਤੁਸੀਂ ਕਿਸੇ ਜਗ੍ਹਾ ਤੇ ਜਾਂਦੇ ਹੋ, ਉਹਦਾ ਐਕਸਪੀਰੀਅੰਸ, ਉੱਥੇ ਖਾਣ ਪੀਣ ਕੀ ਆ, ਹਨਾ, ਸਾਰਾ ਕੁਝ ਦੱਸਣਾ ਚਾਹੀਦਾ।
ਟਰੈਵਲ ਵਲੌਗਿੰਗ ਦਾ, ਹਾਂਜੀ, ਤੇ ਸਾਰਾ ਕਿਹੋ ਜਿਹਾ। ਜਿਵੇਂ ਅੱਜ ਦਾ ਆਪਣਾ ਹੁਣ ਚੱਲ ਰਿਹਾ ਸਾਊਥ ਹਾਲ ਦਾ ਵੀ ਮਿੰਨੀ ਪੰਜਾਬ ਹੈ ਇਹ, ਤੇ ਤਾਂ ਕਰਕੇ ਵੀ ਪੰਜਾਬ ਦਾ ਇੱਥੇ ਕੰਮ ਕਾਰ ਕਿਹੋ ਜਿਹਾ, ਆਲਾ ਦੁਆਲਾ ਲੋਕਾਂ ਦਾ ਕਿਹੋ ਜਿਹਾ, ਤੇ ਉਹੀ ਚੀਜ਼ਾਂ ਅਸੀਂ ਸਾਰੀਆਂ ਤੁਹਾਨੂੰ ਦਿਖਾ ਰਹੇ। ਉਹ ਦੇਖੋ ਸਾਹਮਣੇ ਪੰਜਾਬੀ ਖਾਣੇ ਦਾਣਿਆਂ ਦੀ ਦੁਕਾਨ ਆ ਗਈ, ਤੇ ਆਹ ਹੈ ਪੰਜਾਬੀ ਨਾਨਸ, ਕੁਲਚਾ ਕਿੰਗ। ਤੇ ਪੰਜਾਬੀ ਵਾਲੇ ਜਿੱਥੇ ਜਿੱਥੇ ਜਾਂਦੇ ਆ ਖਾਣੇ ਦਾਣੇ ਵੀ ਆਪਦੇ ਨਾਲ ਲੈ ਕੇ ਜਾਂਦੇ ਆ ਸਾਰਾ ਕੁਝ। ਸਾਊਥ ਹਾਲ ਟਰੈਵਲ ਵੈਸੇ ਨਾ ਬੋਰਡ ਨਹੀਂ ਅਜੇ ਤੱਕ ਮੈਨੂੰ ਦਿਖੇ ਜਿਹੜੇ ਅਸਲ 'ਚ ਮੈਂ ਲੱਭ ਰਿਹਾ ਸੀ ਜਾਂ ਤੁਹਾਨੂੰ ਦਿਖਾਉਣੇ ਸੀਗੇ।